ਲੱਗਦੇ ਆ?
12 ਰੁਪਏ, 10 ਰੁਪਏ।
12 ਰੁਪਏ, 10-10 ਰੁਪਏ ਹਰੇ ਕੇਲੇ ਆ ਬਾਈ, ਕਦੇ ਦੂਜੇ ਨਹੀਂ ਪੱਕਣੇ, ਕਦੇ ਰੇਹੜੀ ਵਾਲਿਆਂ ਨਾਲ ਲੜੀ ਜਾਓ। 12-12 ਰੁਪਏ ਬਾਈ ਅੰਦਰ ਤੇ ਦੇਈ ਜਾਂਦੇ ਹਨਾ। ਤੇ ਆਹ ਵੇਖ ਲਓ ਜੀ, 12-12 ਰੁਪਏ ਕਿਲੋ, ਗੱਡੀ ਲੋਡ ਹੋ ਕੇ ਆਈ ਹੈ। ਸਾਹਮਣੇ ਵੇਖੋ ਜੀ, ਇਧਰ ਬੰਦੇ ਮੈਂ ਨਾ ਲਾਈ ਤੁਰੀ ਆਉਂਦੇ ਆ, ਲਾਈ। ਇਹ ਬਾਈ ਆਉਂਦਾ ਕਿੱਥੋਂ ਮੇਨ ਇਹ? ਹੈਂ ਬਾਈ, ਕਿੱਥੋਂ, कहाँ से आता है मेन? किधर से आया है?
पता नहीं कहाँ से आया।
तू किधर से आया है?
मैं ऊपर से आया हूँ।
ऊपर से? ऊपर से तो सभी आता है भाई। ਕੀ ਹਾਲ ਆ? ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਅੱਜ ਆਪਾਂ ਜਿਹੜਾ ਖੜੇ ਲੁਧਿਆਣੇ ਮੰਡੀ ਦੇ ਵਿੱਚ ਖੜੇ ਆ, ਇੱਥੇ ਆਪਾਂ ਨੂੰ ਕੋਈ ਹਾਲੇ ਬਾਹਲੀ ਜਾਣ ਪਛਾਣ ਤਾਂ ਹੈ ਨਹੀਂ, ਐਵੇਂ ਕਹਿ ਦਈਏ। ਸਿੱਧੀ ਵੀਡੀਓ ਬਣਾਵਾਂਗੇ, ਮੈਂ ਮੰਡੀ ਵਿਖਾਵਾਂਗੇ ਤੁਹਾਨੂੰ ਕਿੰਨਾ ਕੁ ਮਾਲ ਸ਼ਾਲ ਆਈ ਜਾਂਦਾ ਮੰਡੀ ਦੇ ਵਿੱਚ। ਵੇਖੋ ਜੇ ਮੈਂ ਨਾ ਸਭ ਤੋਂ ਵੱਡੀ ਮੰਡੀ ਆ ਗਈ ਬਾਈ, ਹਨਾ। ਤੇ ਪੰਜਾਬ ਦੀ ਪਤਾ ਨਹੀਂ ਪਹਿਲੇ ਨੰਬਰ ਤੇ ਜਲੰਧਰ ਦੀ ਹੈ ਤੇ 2 ਨੰਬਰ ਤੇ ਨਾਂ ਇਸੇ ਮੰਡੀ ਦਾ ਆਉਂਦਾ ਬਾਈ। ਮਾਲ ਸ਼ਾਲ ਬਹੁਤ ਆਉਂਦਾ ਬਾਈ ਮੰਡੀ ਦੇ ਵਿੱਚ, ਵਿਖਾ ਦਿੰਦੇ ਆ ਤੁਹਾਨੂੰ ਇੱਕ ਵਾਰੀ ਬੈਕਗ੍ਰਾਉਂਡ ਜੀ ਵਿਖਾਈਏ ਤੁਹਾਨੂੰ। ਖੜ ਜਾਓ ਇੱਕ ਮਿੰਟ, ਫਿਰ ਰੇਟ ਵਗੈਰਾ ਦੱਸਾਂਗੇ ਬਾਈ। ਇੱਥੇ ਮਤਲਬ ਮੰਡੀ ਦੇ ਵਿੱਚ ਕੀ ਕੁਝ ਚੱਲੀ ਜਾਂਦੇ ਆ, ਬਾਹਲੀ ਕੁਰਬਲ ਕੁਰਬਲ ਹੋਈ ਜਾਂਦੀ ਆ ਯਾਰ, ਤੁਹਾਨੂੰ ਦੱਸ ਦਿੰਦੇ ਆ। ਖੰਨੇ ਮੰਡੀ ਦੀਆਂ ਵੀਡੀਓ ਆਪਣੀਆਂ ਆਉਂਦੀਆਂ ਰਹਿੰਦੀਆਂ, ਲਾਈਕ ਕਰ ਦਿਓ ਵੀਡੀਓ ਨੂੰ। ਲੈ ਬਈ ਕਰਿਓ ਚੈੱਕ ਕਰੀ ਮੰਡੀ ਜਿਹੜੀ ਬਈ। ਇੱਧਰ ਆਪਾਂ ਮੰਡੀ ਦੇ ਵਿੱਚ ਖੜੇ ਆ ਲੁਧਿਆਣੇ, ਇੱਥੇ ਜ਼ਿਆਦਾ ਲੋਕਲ ਸਬਜ਼ੀ ਹੁੰਦੀ, ਜਿਵੇਂ ਇੱਧਰ ਗੋਭੀ ਪਈ ਆ, ਹੋਰ ਕਾਫੀ ਵੈਰਾਈਟੀਆਂ, ਭੁੜਥਾ ਵਗੈਰਾ ਪਿਆ ਹਨਾ। ਤੇ ਜੇ ਗੱਲ ਕਰੀਏ ਉਹ ਪਰਲੀ ਮੰਡੀ ਦੀ ਬਾਈ, ਤੇ ਉਧਰ ਜਿਵੇਂ ਆਪਣੇ ਅਹਿਮਦਾਬਾਦ ਦੇ ਸੌਦੇ, ਗੁਜਰਾਤ ਦੇ ਸੌਦੇ ਉਧਰ ਦੇ ਜ਼ਿਆਦੇ ਆਉਂਦੇ ਆ ਬਾਈ। ਅਗਰ ਗੋਭੀ ਵੇਖੋ ਮੈਂ ਨਾ ਕਿਹੋ ਜੀ ਕੁਆਲਿਟੀ ਆਈ ਜਾਂਦੀ ਹੈ ਗੋਭੀ, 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 ਜਾਣੀ ਪੰਜਾਬ ਦੀ ਗੋਭੀ ਜਿਹੜੀ ਆਈ ਜਾਂਦੀ ਆ ਤੇ 20-20 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੀ ਇਹ ਵਿਕੀ ਜਾਂਦੀ ਹੈ। ਬਾਕੀ ਤੁਹਾਨੂੰ ਇੱਥੇ ਆੜ੍ਹਤੀਆਂ ਨਾਲ ਗੱਲਬਾਤ ਕਰਕੇ ਨੰਬਰ ਦੇਣ ਦੀ ਕੋਸ਼ਿਸ਼ ਕਰਾਂਗੇ। ਬਾਈ ਕੀ ਹਾਲ ਚਾਲ ਆ ਭਰਾ? ਠੀਕ ਠਾਕ ਆ?
बढ़िया, बढ़िया।
ਸਿਹਤਾਂ ਕਾਇਮ ਹੈ? ਹੱਥ ਮਿਲਾ ਪਹਿਲੇ। ਤੇ ਭਾਈ ਅੱਜ ਗੋਭੀ ਦਾ ਰੇਟ ਕਿਤਨਾ ਹੈ ਜੀ?
20 रुपए किलो, 20 रुपए किलो।
ਲੈ ਬਈ 20-20 ਰੁਪਏ ਕਿਲੋ, ਜਿਹੜੀ ਟੌਪ 15 ਵਾਲੀ ਵੀ। ਲੈ ਬਈ ਇੱਧਰ 15 ਵਾਲੀ, 15 ਵਾਲੀ ਵੀ ਹੈਗੀ ਹੈ, 20 ਵਾਲੀ ਵੀ ਹੈਗੀ ਹੈ, ਟੌਪ ਕੁਆਲਿਟੀ ਹੈ। ਬਾਕੀ ਸੇਠ ਸਾਹਿਬ ਨਾਲ ਗੱਲਬਾਤ ਕਰਦੇ ਆ ਤੇ ਕਿੰਨੇ ਤੋਂ ਕਿੰਨਾ ਅੱਜ ਰੇਟ ਜਿਹੜੀ ਟੌਪ ਦੀ ਕੁਆਲਿਟੀ ਦਾ। ਸਤਿ ਸ਼੍ਰੀ ਅਕਾਲ ਬਾਊ ਜੀ, ਸਿਹਤਾਂ ਕਿਵੇਂ ਜੀ ਆਪਣੀ?
ਵਧੀਆ, ਵਧੀਆ।
ਬਾਊ, ਅੱਜ ਆਪਣੇ ਗੋਭੀ ਦਾ ਰੇਟ ਲੁਧਿਆਣੇ ਮੰਡੀ ਦੇ ਵਿੱਚ ਟੌਪ ਦਾ ਕਿੰਨਾ ਗਿਆ ਜੀ?
ਜਿਹੜੀ ਹਲਕੀ ਗੋਭੀ ਹੈ 15 ਰੁਪਏ, 20 ਰੁਪਏ, ਜਿਹੜੀ ਖਰੀ ਗੋਭੀ ਹੈ 25, 30।
25 ਤੱਕ ਗਈ ਹੈ ਜੀ?
25, 30।
30 ਤੱਕ ਜਾਨੀ। ਅੱਗੇ ਨਾਲੋਂ ਲੱਗਦਾ ਜੀ ਰੇਟ ਬਣਿਆ ਮਾੜਾ ਜਿਹਾ?
ਬਣਿਆ ਤਾਂ ਨਹੀਂ, ਹੁਣ ਗੋਭੀਆਂ ਹਲਕੀਆਂ ਨੇ ਨਾ।
ਗੋਭੀਆਂ ਹਲਕੀਆਂ ਨੇ, ਆਉਣ ਲੱਗ ਜੂਗੀ ਜਾਨੀ ਮੌਸਮ ਦਾ ਸੁਧਾਰ ਹੋਣ ਕਰਕੇ ਵਧੀਆ ਜੀ ਨਾ।
ਹਜੇ ਲੱਗੇਗਾ ਮਹੀਨਾ ਪੂਰਾ।
ਲੱਗੂਗਾ ਮਹੀਨਾ ਪੂਰਾ। ਹੋਰ ਜਿਵੇਂ ਆਪਣੇ ਭੜਥਾ ਪਿਆ, ਇਹਨਾਂ ਦਾ ਰੇਟ ਕੀ ਰਹਿੰਦਾ ਜੀ ਅੱਜ?
ਉਹ ਇੱਧਰ ਬਾਊ ਜੀ ਨਾਲ ਗੱਲ ਕਰੋ।
ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ? ਸਿਹਤਾਂ ਕਾਇਮ ਜੀ ਆਪਣੀਆਂ? ਲੈ ਬਈ ਲੁਧਿਆਣੇ ਮੰਡੀ ਦੇ ਵਿੱਚ ਖੜੇ ਆ, ਸੇਠਾਂ ਕੋਲੇ ਨੰਬਰ ਵੀ ਦੇ ਕੇ ਆਵਾਂਗੇ ਬਾਈਆਂ, ਜੇ ਤੁਸੀਂ ਇੱਥੇ ਮਾਲ ਸ਼ਾਲ ਲਿਆਉਣਾ ਜੀ। ਆਪਣੀ ਦੁਕਾਨ ਤੇ ਲੋਕਲ ਸੌਦਾ ਹੁੰਦਾ ਕਿ ਹਿਮਾਚਲ ਦਾ ਜਾਂ ਕੋਈ ਹੋਰ?
ਲੋਕਲ ਹੀ ਆਉਂਦਾ।
ਜ਼ਿਆਦਾ ਲੋਕਲ ਸੌਦਾ ਹੁੰਦਾ ਜੀ। ਫਿਲਹਾਲ ਗੋਭੀ ਆਈ ਜਾਂਦੀ ਹੈ, ਜਿਵੇਂ ਭੜਥਾ ਬੈਂਗਣ ਆਈ ਜਾਂਦਾ ਜੀ, ਇਹ ਚੀਜ਼ਾਂ ਆਈ ਜਾਂਦੀਆਂ ਫਿਲਹਾਲ ਹਨਾ। ਕੀ ਰੇਟ ਹੈ ਜੀ ਅੱਜ ਭੜਥੇ ਦਾ ਜਿਵੇਂ ਹੋਇਆ ਜੀ?
ਭੜਥਾ ਬੈਂਗਣ 12 ਰੁਪਏ ਕਿਲੋ।
ਭੜਥਾ ਬੈਂਗਣ 12 ਰੁਪਏ। ਬਾਕੀ ਆਪਣੀ ਦੁਕਾਨ ਦਾ ਨਾਮ ਕੀ ਆ ਗਿਆ ਜੀ?
ਦੁਕਾਨ ਦਾ ਨਾਂ ਗੁਲਸ਼ਨ ਕੁਮਾਰ।
ਹਾਂਜੀ?
ਗੁਲਸ਼ਨ ਕੁਮਾਰ।
ਲੈ ਬਈ ਗੁਲਸ਼ਨ ਕੁਮਾਰ ਸਾਹਿਬ ਕੋਲੇ ਖੜੇ ਆ ਆਪਾਂ, ਜਿੱਥੇ ਆਪਾਂ ਰੇਟ ਗਿਣਾਈ ਨਾ। ਉਹ ਕੀ ਲੱਗਦਾ ਐਤਕੀ ਗੋਭੀ ਦਾ ਰੇਟ ਬਣ ਜੂਗਾ ਜੀ?
ਮੁਸ਼ਕਲ ਆ।
ਅੱਛਾ ਜੀ। ਹਾਂ। ਗੋਭੀ ਲੱਗੀ ਬਹੁਤ ਆ?
ਹਾਂ।
ਪੰਜਾਬ ਦੇ ਵਿੱਚ ਹੈ ਨਾ?
ਪੰਜਾਬ ਲੱਗੀ ਬਾਕੀ ਮੌਸਮ ਦੇ ਸਿਰ ਤੇ ਹੁਣ ਅੱਜ ਫਿਰ ਮੀਂਹ ਪੈਣ ਡਿਆ, ਫੇਰ
ਪੰਜਾਬ ਦੇ ਵਿੱਚ ਪੈਦਾਵਾਰ ਫਿਲਹਾਲ ਮੀਂਹ ਪੈਣ ਡਿਆ, ਸਹੀ ਹੈ ਜੀ। ਕੁਆਲਿਟੀ ਉਹ ਨਹੀਂ ਬਣੀ ਜੀ।
ਕੁਆਲਿਟੀ ਨਹੀਂ ਬਣੀ।
ਆਹ ਪੀਲੇ ਰੰਗ ਦੀ ਜਿਹੜੀ ਕੁਆਲਿਟੀ ਆ ਵੇਲੇ ਤੁਸੀਂ ਆਈ ਜਾਂਦੀ ਹੈ ਨਾ, ਤੇ ਫਿਲਹਾਲ ਹੋ ਸਕਦਾ ਵੀ ਮਹੀਨੇ ਤੱਕ ਮਾੜਾ ਮੋਟਾ ਸੁਧਾਰ ਆ ਜੇ।
ਆ ਗੋਭੀ ਆਹੋ, ਠੰਡ ਕਰਕੇ ਭਾਵੇਂ ਆ ਜਾਵੇ।
ਹਾਂਜੀ ਹਾਂਜੀ ਹਾਂਜੀ। ਤੇ ਪਰ ਜਿਨ੍ਹਾਂ ਨੇ ਮੇਰੇ ਵੀਰਾਂ ਨੇ ਲਾਈ ਆ ਹਨਾ, ਉਹਨਾਂ ਵਾਸਤੇ ਕੋਈ ਵੀ ਲੱਗਦਾ ਜੀ ਬਣੂ ਕਿ ਨਹੀਂ?
ਆਹੋ, ਕੁਛ ਕਹਿ ਨਹੀਂ ਸਕਦੇ, ਪ੍ਰਮਾਤਮਾ ਦੇ ਹੱਥ ਆ।
ਸਹੀ ਹੈ, ਇਹਦੇ 'ਚ ਕੋਈ ਸਿਆਣਾ ਨਹੀਂ ਗਾ ਜੀ ਹਨਾ।
ਇਹ ਤਾਂ ਮਾਲਕ ਹੀ ਕਰ ਸਕਦਾ ਜੋ ਕਰ ਸਕਦਾ।
ਸਹੀ ਹੈ ਜੀ,
ਫੇਰ ਕਿਸੇ ਨੂੰ ਪਤਾ ਹੀ ਇੰਨਾ ਬਲੱਡ ਆ ਜਾਣਾ।
ਹਾਂਜੀ ਸਹੀ ਗੱਲ ਹੈ ਜੀ ਹਨਾ।
ਫੇਰ
ਬਾਕੀ ਬਾਈ ਜੀ ਕੋਲ ਇੱਧਰ ਗੋਭੀ ਆਈ ਹੈ ਜੀ, ਭੜਥਾ ਬੈਂਗਣ ਪਿਆ ਜੀ ਹਨਾ। ਤੇ ਜਿਵੇਂ ਬੰਦ ਗੋਭੀ ਦਾ ਤੇ ਭਿੰਡੀ ਦਾ ਰੇਟ ਕਿੰਨਾ ਕੁ ਰਹਿੰਦਾ ਜੀ?
ਬੰਦ ਗੋਭੀ ਉਧਰਲੇ ਪਾਸੇ ਪਤਾ ਕਰੋ, ਗੱਡੀਆਂ ਖੜੀਆਂ।
ਸਹੀ ਹੈ ਜੀ, ਉਧਰ ਗੱਡੀਆਂ ਖੜੀਆਂ। ਤੇ ਭਿੰਡੀ ਵਗੈਰਾ ਨਹੀਂ ਆਈ ਜੀ?
ਆਹੋ, ਭਿੰਡੀ ਲੋਕਲ ਆਈ ਅੱਜ 25 ਰੁਪਏ ਕਿਲੋ ਵਿਕੀ ਆ।
25 ਰੁਪਏ ਟੌਪ ਦਾ ਰੇਟ ਦਾ ਬਈ, 25 ਰੁਪਏ ਟੌਪ ਦਾ ਰੇਟ। ਬਾਕੀ ਜਿਹੜੀ ਸਬਜ਼ੀ ਵਗੈਰਾ ਪਈ ਹੈ, ਜਿਵੇਂ ਇੱਧਰ ਕਰੇਲੇ ਪਏ ਆ ਜੀ, ਇੱਧਰ ਆਹ ਕਰੇਲਾ ਪਿਆ ਜੀ।
ਕਰੇਲੇ ਉਹ ਭਈਆ ਪਤਾ ਨਹੀਂ ਕਿੱਥੋਂ ਲਿਆ, ਉਹਨੂੰ ਪੁੱਛ ਲਓ। ਹਾਂ ਠੀਕ ਆ ਵੀਰੇ।
ਹੋਰ ਠੀਕ ਠਾਕ ਜੀ? ਨੰਬਰ ਕਿੰਨਾ ਆਪਣਾ, ਫੋਨ ਨੰਬਰ ਜੀ?
94170 06721।
ਠੀਕ ਹੈ ਜੀ, 94170067। ਹੋਰ ਭਰਾ ਠੀਕ ਆ? ਕਿਵੇਂ ਬਈ ਮਾਹੌਲ ਮੰਡੀ ਦਾ?
ਉਹ 60 ਰੁਪਏ ਗੋਭੀ ਦੇਈ ਜਾਂਦੇ ਆ।
ਕੌਣ?
ਆ ਪੱਲੇ ਵਾਲੇ।
ਅੱਛਾ, ਹੁਣ 20 ਵੀ ਨਹੀਂ ਦਿੰਦੇ, ਕਦੇ 70 ਵੀ ਹੋ ਜਾਂਦੀ ਹੈ ਇਹ, ਤੇ ਕਈ ਵਾਰੀ 80 80 ਵੀ ਹੋ ਜਾਂਦੀ ਹੈ ਗੋਭੀ।
ਹੁਣ 20 ਵੀ ਨਹੀਂ ਦਿੰਦੇ ਇਹਨੂੰ।
ਲਾ ਬਾਈ, ਤੇ ਅੱਜ ਦਾ ਰੇਟ ਤਾਜ਼ਾ ਤਾਜ਼ਾ ਤੁਹਾਨੂੰ ਵਿਖਾਉਣ ਲੱਗੇ। ਕਰੇਲਾ ਵਿਖਾਈ ਜਾਂਦੇ ਆ, ਫੁੱਲ ਗੋਭੀ ਵਿਖਾਈ ਜਾਂਦੇ ਆ। ਤੇ ਬਾਕੀ ਇਧਰ ਪਰਮਲ ਦਾ ਰੇਟ ਬਾਈ, ਇਹਨਾਂ ਦਾ ਕੀ ਰੇਟ ਰਹਿੰਦਾ ਪਰਮਲ ਦਾ ਜੀ?
ਇਹ 15-16 ਰੁਪਏ।
ਲੈ ਬਈ 15 15 16 16 ਰੁਪਈਏ ਆ ਪਰਮਲ ਦਾ ਰੇਟ ਲੁਧਿਆਣੇ ਮੰਡੀ ਦੇ ਵਿੱਚ ਖੜਿਆ। ਇਹ ਕਿਹੜੀ ਸਾਈਡ ਤੋਂ ਆਉਂਦਾ ਜੀ ਹਨਾ?
ਮੈਨੂੰ ਨਹੀਂ ਪਤਾ।
ਅੱਛਾ, ਨਹੀਂ ਪਤਾ ਹਨਾ। ਲੈ ਬਈ 15 15 16 16 ਰੁਪਈਏ ਜਿਹੜਾ ਰੇਟ ਚੱਲੀ ਜਾਂਦਾ ਜੀ। ਭੜਥੇ ਦਾ ਰੇਟ ਸੇਠ ਸਾਹਿਬ ਤੋਂ ਦੱਸਤਾ ਗਾ। ਤੇ ਬਾਕੀ ਆਹ ਬੰਦ ਗੋਭੀ ਇੱਧਰ ਵੇਚੀ ਜਾਂਦੇ ਬਾਈ ਹੁਣੀ, ਲਾ ਕੇ ਗੱਡੀ ਆਈ ਹੈ, ਕਹਿੰਦੇ ਗੱਡੀਆਂ ਆਈਆਂ ਬੰਦ ਗੋਭੀ ਦੀਆਂ। ਤੇ ਉਧਰ ਤੁਹਾਨੂੰ ਮਾਲ ਸ਼ਾਲ ਵਿਖਾਉਂਦੇ ਆ ਜਿੱਧਰ ਗੱਡੀਆਂ ਆਈਆਂ ਬਾਈ। ਲੈ ਵੀ ਆਇਓ ਕਰਾਂ ਦੀ, ਜਿੱਧਰ ਗੱਡੀਆਂ ਆਈਆਂ ਉਧਰਲੇ ਪਾਸੇ ਚੱਲਦੇ। ਫਿਲਹਾਲ ਆ ਜਿਹੜੀ ਹਿਮਾਚਲ ਵਾਲੀ ਗਾਜਰ ਚੱਲੀ ਜਾਂਦੀ। ਬਾਈ ਕੀ ਹਾਲ ਚਾਲ ਆ ਭਰਾ, ਠੀਕ ਆ? ਸਿਹਤਾਂ ਕਿਵੇਂ ਆ? ਆ ਕੀ ਰੇਟ ਵੇਚੇਂਗਾ ਅੱਜ?
गाजर 30 रुपए बेचते हैं, 25 बेचते हैं, जैसे गाहक लगता है।
ਕਿਹੜੀ ਸਾਈਡ ਦੀ ਆ ਗਈ, ਕਿੱਥੋਂ ਆ ਗਈ, ਕਹਾਂ ਸੇ ਆਈ ਆ?
पता नहीं कित्थों आई है, हम लोग को तो यहाँ से किन के बेचना है।
35 ਵੇਚਣੀ ਹੈ ਕਿ 40?
30, 25, 35 जड़ा।
ਠੀਕ ਆ। ਲੈ ਬਈ 30 30 ਰੁਪਈਏ ਦਾ ਰੇਟ ਜਿਹੜਾ ਇਧਰ ਗਾਜਰ ਦਾ ਚੱਲੀ ਜਾਂਦਾ। ਹਾਂ ਹਾਂ, ਹੋਰ ਭਰਾ ਠੀਕ ਆ। ਲੈ ਬਈ 30 30 ਰੁਪਈਏ ਗਾਜਰ ਦਾ ਰੇਟ ਜਿਹੜਾ ਚੱਲੀ ਜਾਂਦਾ ਜੀ। ਤੇ ਹਿਮਾਚਲੀ ਗਾਜਰ ਜਿਹੜੀ ਸੰਤਰੀ ਜਿਹੀ ਹੁੰਦੀ ਆ, ਹਾਲੇ ਆਪਣੇ ਜਿਹੜੀ ਲੋਕਲ ਪੰਜਾਬ ਦੀ ਗਾਜਰ ਸ਼ੁਰੂ ਨਹੀਂ ਹੋਈ ਵੀਰ ਮੇਰੋ। ਤੇ ਆਹ ਰੇਟ ਜਿਹੜਾ ਚੱਲੀ ਜਾਂਦਾ। ਜਿੱਥੋਂ ਬਾਹਰ ਗੱਡੀਆਂ ਆਈਆਂ ਭਰ ਭਰ ਕੇ ਲੋਡ ਹੋ ਕੇ ਆਈਆਂ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਮੂਲੀ ਦੇ ਕੈਂਟਰ ਭਰ ਭਰ ਕੇ ਆਈ ਜਾਂਦੇ ਬਈ। ਕਿਹੜੀ ਸਾਈਡ ਤੋਂ ਆਪਣੇ ਪੰਜਾਬ ਦੀ ਲੋਕਲ ਮੂਲੀ ਆਈ ਜਾਂਦੀ, ਕਿੱਥੋਂ ਆਈ ਜਾਂਦੀ ਆ, ਗੱਲਬਾਤ ਕਰਾਉਂਦੇ ਆ ਕਿਸਾਨ ਭਰਾਵਾਂ ਨਾਲ। ਆਹ ਵੇਲੇ ਇੱਧਰ ਮੂਲੀ ਵਿਕੀ ਜਾਂਦੀ ਆ, ਆਹ ਮੂਲੀ ਵਿਕੀ ਜਾਂਦੀ ਬਈ ਇੱਧਰ। ਲਓ ਜੀ ਬਾਈ, ਕੀ ਹਾਲ ਚਾਲ ਆ ਭਰਾ, ਠੀਕ ਠਾਕ ਆ? ਤੁਸੀਂ ਲੈ ਕੇ ਆਏ ਬਾਈ ਮੂਲੀ, ਕੀ ਰੇਟ ਵਿਕੀ ਪਈ ਅੱਜ ਯਾਰ?
ਹਾਂਜੀ ਹਾਂਜੀ। ਉਹ ਰੇਟ ਤਾਂ ਯਾਰ ਮੰਦਾ ਹੀ ਆ।
ਤਾਂ ਵੀ ਅੰਦਾਜ਼ਾ ਦੱਸ ਦੇ ਸਾਨੂੰ।
ਅੰਦਾਜ਼ਾ ਜਾਂ 15 18 ਬਸ।
15 18। ਕਿਹੜਾ ਪਿੰਡ ਹੈਗਾ ਭਰਾ ਦਾ?
ਸਾਡਾ ਜਗਰਾਉਂ ਏਰੀਆ ਜੀ।
ਜਗਰਾਉਂ ਤੋਂ ਲੈ ਕੇ ਆਏ ਬਾਈ ਮੂਲੀ, ਲੁਧਿਆਣੇ ਮੰਡੀ ਦੇ ਵਿੱਚ ਖੜੇ ਆ। ਇਹ ਉੱਥੇ ਜਗਰਾਉਂ ਮੰਡੀ ਦੇ ਵਿੱਚ ਕੀ ਰੇਟ ਹੋਊਗਾ?
ਉੱਥੇ ਵੀ ਵੀਰੇ ਇੰਨਾ ਕੀ ਆ, ਬਸ ਵੱਧ ਤੋਂ ਵੱਧ 20 ਰੁਪਏ।
ਇੱਥੇ ਫਾਇਦਾ ਹੋ ਜਾਂਦਾ ਕਿ ਉੱਥੇ ਫਾਇਦਾ ਹੁੰਦਾ ਕਿ ਬਰਾਬਰ ਹੀ ਕੰਮ?
ਬਰਾਬਰ ਹੀ ਚੱਲਦਾ ਕੰਮ, ਇੱਥੇ ਕਿਰਾਇਆ ਵੱਧ ਜਾਂਦਾ।
ਹਾਂ, ਕਿਰਾਇਆ ਵੱਧ ਜਾਂਦਾ। ਆਹ ਮਾਲ ਲਿਆਂਦਾ ਸੀ, ਕਿੰਨੇ ਕੁ ਵਜੇ ਆਇਆ ਸੀ ਬਾਈ?
ਅਸੀਂ ਆ ਗਏ ਸੀ ਰਾਤੀ 11 ਕੁ ਵਜੇ।
11 ਕੁ ਵਜੇ। ਐਤਕੀ ਲੱਗਦਾ ਯਾਰ ਬਣੂ ਬਾਜ਼ਾਰ ਕਿ ਨਹੀਂ?
ਨਹੀਂ ਨਹੀਂ, ਮੁਸ਼ਕਲ ਆ ਯਾਰ।
15 ਰੁਪਏ ਵਿਕਦੀ ਹੁਣ।
15 ਰੁਪਏ, 18 ਰੁਪਏ।
ਲੈ ਵੀ 15 15 18 18 ਰੁਪਏ ਕਿਲੋ ਹਿਸਾਬ ਨਾਲ ਮੂਲੀ ਦਾ ਚੱਲੀ ਜਾਂਦਾ। ਅੱਗੇ ਨਾਲੋਂ ਸੁਧਾਰ ਹੋ ਗਿਆ। ਪਹਿਲਾਂ ਜਦੋਂ ਨਵੀਂ ਨਵੀਂ ਚੱਲੀ ਸੀ ਮੂਲੀ, ਸਾਈਜ਼ ਛੋਟਾ ਸੀ, ਕੁਆਲਿਟੀ ਨਹੀਂ ਬਣੀ ਸੀ ਹਨਾ।
ਹਾਂਜੀ ਹਾਂਜੀ।
ਹੁਣ ਅੱਗੇ ਨਾਲੋਂ ਸੁਧਾਰ ਹੋ ਗਿਆ ਜਾਨੀ ਕੁਆਲਿਟੀ ਦੇ ਵਿੱਚ।
ਹੁਣ ਵੀਰੇ ਹਾਈਬ੍ਰਿਡ ਚੱਲੂ ਮੂਲੀ।
ਹਾਂ, ਹੁਣ ਗਾਂਹ ਹਾਈਬ੍ਰਿਡ ਚੱਲ ਪੈਣੀ ਆ ਬਾਈ। ਇਹ ਦੇਸੀ ਹੁੰਦੀ ਆ?
ਦੇਸੀ ਆ ਇਹ ਵੀਰੇ।
ਇਹ ਦੇਸੀ ਜਾ ਗਈ ਬਾਈ। ਲੈ ਬਾਈ, ਤੇ ਬਾਕੀ ਯਾਰ ਜਿਵੇਂ ਇੱਧਰ ਬੰਦ ਗੋਭੀ ਦੀਆਂ ਗੱਡੀਆਂ ਹੋਰ ਕਿਹੜੇ ਪਾਸੇ ਆਉਂਦੀ ਆ ਜ਼ਿਆਦੇ ਗੋਭੀ?
ਇਹ ਵੀਰੇ ਇੱਧਰ ਦੂਜੀ ਸਾਈਡ।
ਇੱਧਰ ਦੂਜੀ ਸਾਈਡ। ਲੈ ਬਈ, ਉਧਰ ਕਿਸਾਨ ਭਰਾਵਾਂ ਨਾਲ ਵੀ ਗੱਲਬਾਤ ਕਰਦੇ ਆਪਾਂ ਨਾ, ਕੀ ਕੀ ਰੇਟ ਮਿੱਤਰੋ ਚੱਲੀ ਜਾਂਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਬਾਕੀ ਤੁਹਾਨੂੰ ਅੰਦਰਲੀ ਮੰਡੀ 'ਚ ਜਾ ਕੇ ਵਿਖਾਵਾਂਗੇ, ਉੱਥੇ ਮਾਹੌਲ ਸ਼ੌਲ ਵੇਖੋ ਭਖਦਾ ਜੀ। ਤੇ ਫਿਲਹਾਲ ਇੱਧਰ ਮੂਲੀ ਦੀਆਂ ਗੱਡੀਆਂ ਜਿਹੜੀਆਂ ਵੇ ਕਿਸਾਨ ਭਰਾ ਵੇਚਣ ਆਇਆ। ਆਹ ਵੇਖੋ ਇੱਧਰ ਮੂਲੀ ਪਈ ਬਾਈ। ਤੇ ਜਗਰਾਉਂ ਮੰਡੀ ਦੇ ਵਿੱਚ ਵੀ ਬਾਈ ਇਹਦਾ ਸੇਮ ਹੀ ਰੇਟ ਆ, ਤੇ ਲੁਧਿਆਣੇ ਮੰਡੀ ਦੇ ਵਿੱਚ ਵੀ ਜਾਣੀ ਮੂਲੀ ਦਾ ਸੇਮ ਹੀ। ਕੀ ਹਾਲ ਆ ਜੀ? ਠੀਕ ਠਾਕ ਜੀ? ਸਿੱਧਾ ਕਾਇਮ ਆ ਜੀ? ਹੋਰ ਭਰਾ ਠੀਕ ਆ? ਹਾਂਜੀ ਹਾਂਜੀ। ਕੀ ਰੇਟ ਵਿਕੀ ਸੀ ਅੱਜ ਮੂਲੀ ਆਪਣੀ ਦੁਕਾਨ ਤੇ?
16 ਤੋਂ ਲੈ ਕੇ 25 28 ਤੱਕ ਵਿਕੀ ਆ।
16 ਤੋਂ ਲੈ ਕੇ 25 ਤੋਂ ਲੈ ਕੇ 28 ਰੁਪਏ। ਕੱਲੀ ਮੂਲੀ ਸੀ ਕਿ ਹੋਰ ਵੀ ਵੈਰਾਈਟੀ ਸੀ?
ਬੈਂਗਣੀ 10 ਰੁਪਏ ਕਿਲੋ।
ਉਹ ਕੱਦੂ ਵੀ ਰੱਖੀ ਬੈਠੇ ਬਾਈ। ਕੱਦੂ ਕੱਦੂ 50 55 ਦਾ ਰੇਟ ਬਾਈ ਜਿਹੜਾ ਹੋ ਗਿਆ ਜੀ, ਹਨਾ।
50 ਰੁਪਏ ਕਿਲੋ, 50 55।
ਤੇ ਲੁਧਿਆਣੇ ਮੰਡੀ ਦੇ ਵਿੱਚ ਜੇ ਵੀਡੀਓ ਚੰਗੀ ਲੱਗਦੀ ਲਾਈਕ ਜ਼ਰੂਰ ਕਰ ਦਿਓ ਜੀ ਮਿੱਤਰੋ। ਆਪਾਂ ਨਾਲ ਜਿਵੇਂ ਖੰਨੇ ਮੰਡੀ ਦੀ ਵੀਡੀਓ ਬਣਾਉਂਦੇ ਰਹਿੰਦੇ ਆ, ਅੱਜ ਲੁਧਿਆਣੇ ਗੇੜਾ ਮਾਰਿਆ ਜੀ। ਤੇ ਇੱਧਰ ਜਿਵੇਂ ਮੂਲੀ ਦੀਆਂ ਗੱਡੀ, ਬੰਦ ਗੋਭੀ ਦੀ ਗੱਡੀ ਕਿਹੜੀ ਪਾਸੇ ਆਉਂਦੀ?
ਖੀਰਾ 15 ਰੁਪਏ ਕਿਲੋ, ਬੰਦ ਗੋਭੀ ਉੱਧਰ ਲੈ ਲਓ ਜੀ।
ਖੀਰਾ 15 ਰੁਪਏ ਦਾ ਜੀ। ਆਪਣੀ ਦੁਕਾਨ ਦਾ ਨਾਮ ਜੀ?
RH Ram Singh Harbhajan Singh.
ਹਾਂਜੀ, ਸਿਖਰ ਭਜਨ ਸਿੰਘ। ਲੈ ਬਈ, ਜਿੱਥੇ ਆਪਾਂ ਖੜੇ ਸੀ ਨਾ, ਜਿੱਥੇ ਬਾਈ ਨੇ ਰੇਟ ਕਰਾਇਆ ਭਰਾ ਨੇ। ਠੀਕ ਆ ਬਾਈ ਜੀ। ਲੈ ਬਾਈ ਆਜੋ ਕਰਾਂ ਦੀ ਹੋਰ ਵੈਰਾਈਟੀਆਂ ਤੁਹਾਨੂੰ ਇੱਧਰ ਵਿਖਾਉਂਦੇ ਆ ਬੰਦ ਗੋਭੀ ਦੀਆਂ, ਤੇ ਹੋਰ ਕਾਫੀ ਵੈਰਾਈਟੀਆਂ ਆਈਆਂ ਹੋਣਗੀਆਂ ਮਨ। ਆਹ ਵੇਖੋ ਇੱਧਰ ਬੰਦ ਗੋਭੀ ਦੀਆਂ ਗੱਡੀਆਂ ਲੋਡ ਲੋਡ ਹੋ ਕੇ ਬਈ ਇੱਧਰਲੇ ਪਾਸੇ ਜਾਨੀ ਬੰਦ ਗੋਭੀ ਦੀਆਂ ਗੱਡੀਆਂ ਆਉਂਦੀਆਂ ਜੀ। ਤੇ ਆਜੋ ਕਰਾਂ ਦੀ ਬਾਈਆਂ ਨਾਲ ਕਰਦੇ ਗੱਲਬਾਤ ਵੀ ਅੱਜ ਜਿਹੜਾ ਬੰਦ ਗੋਭੀ ਦਾ ਰੇਟ ਕਿੰਨਾ ਰਹਿੰਦਾ ਜੀ। ਤੇ ਆਹ ਵੇਖ ਲਓ ਇੱਧਰ ਆਹ ਸਾਰੇ ਬੰਦ ਗੋਭੀ ਦੀ ਆੜਤ ਆ ਗਈ ਬਈ, ਜਿਨ੍ਹਾਂ ਨੇ ਮਾਲ ਸ਼ਾਲ ਲਿਆਉਣਾ ਹੁੰਦਾ ਇੱਥੇ। ਤੇ ਆਹ ਬੰਦ ਗੋਭੀ ਸਾਰੀ ਭਰੀ ਪਈ ਆ ਜੀ। ਤੇ ਬਾਈਆਂ ਤੋਂ ਪੁੱਛਦੇ ਆ ਵੀ ਅੱਜ ਬਈ ਜਿਹੜੇ ਸਿਰਾ ਰੇਟ ਕੀ ਰਹੇ ਆ ਬੰਦ ਗੋਭੀ ਦੇ। ਲਓ ਜੀ, ਇੱਧਰ ਵੀ ਬੰਦ ਗੋਭੀ ਲੋਡ ਹੋ ਕੇ ਆਈ ਜਾਂਦੀ। ਲਓ ਬਈ, ਆਪਾਂ ਖੜੇ ਆ ਰਾਜਨ ਲਸਣ ਵੈਜੀਟੇਬਲ ਐਂਡ ਕੰਪਨੀ ਦੇ ਸੇਠ ਸਾਹਿਬ ਨਾਲ ਗੱਲਬਾਤ ਕਰਦੇ ਆ ਪਹਿਲਾਂ, ਤੇ ਫੇਰ ਹੀ ਪੁੱਛਾਂਗੇ, ਕਿਉਂਕਿ ਇੱਕ ਬੰਦੇ ਤੋਂ ਇਧਰੋਂ ਰੇਟ ਪੁੱਛ ਕੇ ਮੁੜ ਕੇ ਕੰਮ ਜਿਹਾ ਖਰਾਬ ਹੋ ਜਾਂਦਾ, ਕਿਉਂਕਿ ਅਗਲੇ ਨੇ ਆਪਦੀ ਗੋਭੀ ਦੇ ਰੇਟ ਦੱਸਣਾ। ਸੇਠਾਂ ਕੋਲੇ ਸਾਰੇ ਰੇਟ ਹੀ ਹੁੰਦੇ ਆ ਜੀ। ਤੇ ਆਹ ਗੋਭੀ ਆ ਗਈ ਬਾਈ, ਇੱਧਰ ਆਹ ਗੋਭੀ ਆ ਗਈ, ਆਹ ਵੇਖ ਲਓ ਗੋਭੀ ਬਾਈ। ਸਤਿ ਸ਼੍ਰੀ ਅਕਾਲ ਸੇਠ ਸਾਹਿਬ, ਕੀ ਹਾਲ ਹੈ ਜੀ? ਸੇਠ ਸਾਹਿਬ ਠੀਕ ਹੈ ਜੀ? ਬਾਈ ਗੋਭੀ ਕਿੱਥੋਂ ਆਈ ਜਾਂਦੀ ਹੈ ਮੇਰੇ ਨਾਲ ਜੀ? ਬੰਦ ਗੋਭੀ ਨਹੀਂ, ਮਤਲਬ ਆਪਣੀ ਪੰਜਾਬ ਦੀ ਜਾਂ ਹਿਮਾਚਲ ਚੋਂ ਆਈ ਨੇ, ਕਿਹੜੀ ਸਰ?
ਸਹਾਰਨਪੁਰ ਤੋਂ ਆਈ।
ਯੂਪੀ, ਯੂਪੀ, ਯੂਪੀ।
ਯੂਪੀ ਤੋਂ, ਯੂਪੀ ਵਾਲੀ ਬੰਦ ਗੋਭੀ ਆ ਬਾਈ। ਇਹ ਰੇਟ ਦੱਸਣ ਲੱਗਿਆ ਤੁਹਾਨੂੰ ਅੱਜ ਦੇ ਤਾਜ਼ੇ ਤਾਜ਼ੇ ਲੁਧਿਆਣੇ ਮੰਡੀ ਦੇ ਵਿੱਚ ਖੜੇ। ਫਿਰ ਸੇਠਾਂ ਦਾ ਨੰਬਰ ਵੀ ਦੇ ਦਿਆਂਗੇ ਤੁਹਾਨੂੰ ਨਾ, ਜੇ ਕਿਸੇ ਵਪਾਰੀ ਵੀਰ ਨੇ ਮਾਲ ਸ਼ਾਲ ਇੱਥੋਂ ਖਰੀਦਣਾ। ਅੱਜ ਦਾ ਬਾਜ਼ਾਰ ਵੈਸੇ ਕੀ ਰਿਹਾ ਜੀ ਬੰਦ ਗੋਭੀ ਦਾ?
25 ਕੁ ਰੁਪਏ ਕਿਲੋ ਦਾ
ਟੌਪ ਦਾ ਜੀ, ਟੌਪ ਦਾ ਰੇਟ ਜਿਹੜਾ 25-25 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਚੱਲੇ ਨਾ। ਬੋਰਡ ਵਿਖਾ ਦਿੰਦੇ ਆ ਬਾਕੀ ਬਾਈਆਂ ਤੋਂ ਜੇ ਤੁਸੀਂ ਮਾਲ ਸ਼ਾਲ ਖਰੀਦਣਾ ਹੁੰਦਾ ਨਾ। ਠੀਕ ਆ ਬਾਊ ਜੀ, ਓਕੇ ਜੀ। ਲੈ ਬਾਈ, 25-25 ਰੁਪਏ ਕਿਲੋ ਦਾ ਬਾਜ਼ਾਰ ਜਿਹੜਾ ਇੱਧਰ ਬੰਦ ਗੋਭੀ ਦਾ ਚੱਲੀ ਜਾਂਦਾ। ਖੰਨੇ ਮੰਡੀ ਦੇ ਵਿੱਚ ਵੀ ਸੇਮ ਹੀ ਰੇਟ ਸੀਗਾ ਬਾਈ, ਖੰਨੇ ਮੰਡੀ ਦੇ ਵਿੱਚ ਵੀ ਸੇਮ ਹੀ ਰੇਟ ਸੀਗਾ। ਬਾਈਆਂ ਦਾ ਨੰਬਰ ਆ ਗਿਆ ਸਕਰੀਨ ਤੇ, ਕਨੈਕਟ ਬਾਈਆਂ ਨਾਲ ਕਰ ਲਿਓ ਜੀ। ਜੇ ਮਿੱਤਰੋ ਤੁਹਾਨੂੰ ਵਧੀਆ ਲੱਗਦੀ ਹੈ ਵੀਡੀਓ, ਚੰਗੀ ਲੱਗਦੀ ਆ ਤੇ 25-25 ਰੁਪਏ ਦੇ ਨੇੜੇ ਤੇ ਜਿਹੜਾ ਬਾਜ਼ਾਰ ਬਾਈ ਇੱਧਰ ਚੱਲੀ ਜਾਂਦਾ ਜੀ। ਤੇ ਟਮਾਟਰ ਦਾ ਬਾਜ਼ਾਰ ਬਾਈ ਤੋਂ ਪੁੱਛਦਾ, ਐਨ ਲਾਲ ਗੱਲਾਂ ਵਰਗਾ ਟਮਾਟਰ ਪਿਆ ਜੀ। ਤੇ ਬਾਊ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਸਿਹਤਾਂ ਕਾਇਮ ਹੈ ਜੀ ਆਪਣੀਆਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਅੱਜ ਕੀ ਕਰਦਾ ਜੀ ਟਮਾਟਰ ਦਾ ਬਾਜ਼ਾਰ?
ਟਮਾਟਰ ਅੱਜ ਮੰਦਾ ਹੀ ਹੈ ਮਹਾਰਾਜ।
ਮੰਦਾ ਹੀ ਹੈ ਜੀ। ਕਿੰਨਾ ਰਹਿ ਗਿਆ?
ਇਹ ਰਹਿ ਗਿਆ 500, 550।
500, 550 ਦਾ ਕਰੇਟ ਜਿਹੜਾ ਬਾਈ ਇੱਥੇ ਲੁਧਿਆਣੇ ਮੰਡੀ ਦੇ ਵਿੱਚ ਵਿਕੀ ਜਾਂਦਾ ਜੀ। ਪਹਿਲਾਂ ਮਾਲ ਸ਼ਾਲ ਚੈੱਕ ਕਰੋ, ਟਮਾਟਰ ਬਹੁਤ ਵਧੀਆ ਜੀ। ਕਿਹੜੀ ਸਾਈਡ ਤੋਂ ਆਇਆ ਜੀ ਇਹ?
ਇਹ ਨਾਸਿਕ ਤੋਂ ਹੈ, ਬੰਬੇ।
ਨਾਸਿਕ ਤੋਂ, ਨਾਸਿਕ ਤੋਂ ਆਇਆ ਬਾਈ ਇਹ। ਤੇ ਕੁਆਲਿਟੀ ਤੁਸੀਂ ਚੈੱਕ ਕਰ ਲਓ ਜੀ, ਜਮਾਂ ਟੌਪ ਦਾ ਰੇਟ ਹੈ ਜੀ ਇਹ। ਜਿਹੜਾ ਘਟ ਗਿਆ ਆ ਗਿਆ, ਥੋੜਾ ਜਿਹਾ ਥੱਲੇ ਆ ਗਿਆ।
ਉਹ ਕਟੀਆ ਫਿਰ ਸਸਤਾ ਵਿਕਦਾ ਨਾ ਕਟੀਆ ਫਿਰ।
ਹਾਂ, ਇਹ ਨਾਸਿਕ ਵਾਲਾ ਟੌਪ ਦਾ 500, 550 ਦਾ ਕਰੇਟ, 25 ਕਿਲੋ ਦਾ ਜੀ।
ਨਹੀਂ, ਇਹ 27 ਕਿਲੋ ਕਰੇਟ ਹੈ।
ਅੱਛਾ, ਇਹ 27 ਕਿਲੋ। ਲੈ ਬਈ, 2 ਕਿਲੋ ਹੋਰ ਵੱਧ ਗਿਆ, 27 ਕਿਲੋ। ਹੋਰ ਠੀਕ ਹੈ ਜੀ, ਵਧੀਆ ਜੀ।
ਹਾਂਜੀ ਹਾਂਜੀ।
ਲਓ ਬਾਈ, ਆ ਸੀਗਾ ਟਮਾਟਰ ਦਾ ਬਾਜ਼ਾਰ ਜਿਹੜਾ ਅੱਜ ਲੁਧਿਆਣੇ ਮੰਡੀ ਦੇ। ਲੈ ਬਈ, ਆ ਜਿੱਥੇ ਆਪਾਂ ਆ ਗਏ, ਇੱਧਰ ਵੱਡਾ ਸ਼ੈੱਡ ਹੈ, ਤੁਹਾਨੂੰ ਵਿਖਾਉਣ ਲੱਗਿਆ। ਪਹਿਲਾਂ ਉਧਰਲੇ ਪਾਸੇ ਵੀਡੀਓ ਬਣਾ ਕੇ ਆਂਦੀ ਹੈ ਨਾ ਗੋਭੀ ਵਗੈਰਾ ਦੀ, ਲੋਕਲ ਸੌਦੇ ਆ। ਆ ਜਿਹੜਾ ਮੇਨ ਸ਼ੈੱਡ ਆ ਗਿਆ ਲੁਧਿਆਣੇ ਮੰਡੀ ਦਾ, ਜਿੱਥੇ ਆਪਾਂ ਖੜੇ ਆ, ਜਿੱਥੇ ਸਭ ਤੋਂ ਵੱਧ ਸੌਦਾ ਵਿਕਦਾ ਜੀ। ਵੇਖੋ ਤੁਸੀਂ ਆ ਕਰੀ ਨਾ, ਪਹਿਲਾਂ ਰੌਣਕ ਮੇਲਾ ਚੈੱਕ ਕਰਿਓ ਜੀ। ਲੈ ਬਈ, ਤੁਹਾਨੂੰ ਤਾਂ ਗਿੰਬਲ ਨਾਲ ਵੀਡੀਓ ਵਿਖਾ ਦਈਏ ਸਾਰੀ। ਇਹ ਤੋਂ ਜੈਡ ਵੈਰਾਈਟੀ ਮਿੱਤਰੋ ਇੱਥੇ ਮਿਲ ਜਾਣੀ ਹੈ। ਬਾਈਆਂ ਨਾਲ ਗੱਲਬਾਤ ਕਰਦੇ ਆ ਵੀ ਜਿਹੜੇ ਰੇਟ ਵਗੈਰਾ ਇੱਥੇ ਹੋਲਸੇਲ ਦੇ ਰੇਟ ਆ। ਇੱਕ ਗੱਲ ਤੁਹਾਨੂੰ ਦੱਸਦੇ ਆ ਵੀ ਹੋਲਸੇਲ ਦੇ ਰੇਟ ਆ ਵੀਰ ਭਰਾ ਇਹ, ਜਿਵੇਂ ਪਰਚੂਨ ਤੁਹਾਨੂੰ ਬਾਹਰ ਹੋਰ ਰੇਟ ਮਿਲਣਾਗਾ, ਇੱਥੇ ਆ ਕੇ ਹੋਲਸੇਲ ਦੇ ਰੇਟ 20 20 25 25 ਕਿਲੋ ਦੇ ਹਿਸਾਬ ਨਾਲ ਜਿਹੜਾ ਮਾਲ ਸ਼ਾਲ ਇੱਥੇ ਮਿਲਣਾ ਬਾਈ, ਹਨਾ। ਤੇ ਬਾਕੀ ਅਦਰਕ ਵਾਲੇ ਬਾਈਆਂ ਕੋਲੇ ਖੜੇ ਇੱਥੇ। ਅਦਰਕ ਵੇਖੋ ਜੀ, ਅਦਰਕ ਯਾਨੀ ਕੀ ਰੇਟ ਚੱਲੀ ਜਾਂਦਾ, ਬਾਈਆਂ ਤੋਂ ਪੁੱਛਦੇ। ਤੇ ਅਦਰਕ ਦਾ ਬਾਜ਼ਾਰ ਬਾਈ ਕੀ ਰਹਿ ਗਿਆ ਜੀ ਅੱਜ? ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਭਾਜੀ।
ਆਪਣੀ ਕੀ ਨਾਮ ਆ ਗਿਆ ਦੁਕਾਨ ਦਾ ਜੀ?
HFT fruit company.
HFT fruit company, ਜਿੱਥੇ ਆਪਾਂ ਖੜੇ ਆ। ਅਦਰਕ ਦਾ ਬਾਈ ਦਾ ਮੇਨ ਤਕੜਾ ਕੰਮ ਲੱਗਦਾ ਜੀ, ਕਿਉਂਕਿ ਉਹ ਉੱਥੋਂ ਲੈ ਕੇ ਜਿਹੜੇ ਗੱਟੇ ਭਰੇ ਪਏ ਆ ਇੱਥੋਂ ਅਦਰਕ ਦੇ ਇੱਥੋਂ ਪਏ ਆ ਜੀ। ਬਾਊ, ਕੀ ਰੇਟ ਚੱਲੀ ਜਾਂਦਾ ਜੀ ਮੇਨ ਅੱਜ ਬਾਜ਼ਾਰ ਅਦਰਕ ਦਾ ਜੀ?
ਅਦਰਕ ਦਾ ਬਾਜ਼ਾਰ ਜੀ 60-55 ਰੁਪਏ ਰੇਟ ਹੈ।
55-60 ਰੁਪਈਏ ਦਾ ਬਾਜ਼ਾਰ ਜਿਹੜਾ ਬਾਈ ਸੇਮ ਸੇਮ ਹਨਾ, ਹੋਲ ਸੇਲ ਦਾ ਰੇਟ ਆ ਬਾਈ।
ਹਾਂਜੀ ਹਾਂਜੀ, ਥੋਕ ਦਾ ਰੇਟ
ਇਹ ਚ ਹੋਊਗਾ ਵਜਨ ਜੀ 50 ਕਿਲੋ ਦੇ ਨੇੜੇ ਦਾ?
60 ਕਿਲੋ ਭਾਈ।
60 ਕਿਲੋ, 60 ਕਿਲੋ ਵਜਨ ਆ ਬਾਈ ਇਹ। ਤੇ ਜਿਹੜਾ ਵਿਖਾਈ ਜਾਂਦੇ ਜਾਨੀ ਹੈ ਨਾ, ਤੇ 50 50 55 55 60 60 ਰੁਪਈਏ ਦੇ ਹਿਸਾਬ ਨਾਲ ਜਿਹੜਾ ਅਦਰਕ ਵਿਕਿਆ। ਮੇਨ ਆਪਾਂ ਅਦਰਕ ਦਾ ਆ ਗਿਆ ਜੀ ਕਿ ਹੋਰ ਵੀ ਨਾਲ ਵੈਰਾਈਟੀ?
ਹਾਂਜੀ, ਅਦਰਕ ਵੀ ਹੈ, ਮਿਰਚੀ ਵੀ ਹੈ, ਪਿਆਜ਼ ਵੀ ਹੈ।
ਮਿਰਚ ਦਾ ਬਾਜ਼ਾਰ ਕਿੰਨਾ? ਮਿਰਚ ਦਾ ਬਾਜ਼ਾਰ ਕਿੰਨਾ ਰਹਿ ਗਿਆ ਜੀ?
ਮਿਰਚ ਦਾ ਬਾਜ਼ਾਰ ਜੀ 40 ਤੋਂ 50 ਰੁਪਏ ਰੇਟ।
ਜਿਹੜੀ ਟੌਪ ਦੀ ਆ, ਜਿਹੜੀ ਐਨ ਤਿੱਖੀ ਮਿਰਚ ਪਈ ਹੈ ਜੀ,
ਹਾਂ, ਤਿੱਖੀ ਹੈ, ਬਿਲਕੁਲ ਇੱਕਦਮ ਤਿੱਖੀ ਹੈ।
40 ਤੋਂ 50 ਰੁਪਏ ਕਿਲੋ ਦਾ ਜਿਹੜਾ ਇਹਦਾ ਬਾਜ਼ਾਰ ਰਹਿ ਗਿਆ ਹਰੀ ਮਿਰਚ ਦਾ ਨਾ। ਆਪਣੀ ਦੁਕਾਨ ਦਾ ਨਾਮ ਕੀ ਦੱਸਿਆ ਸੀਗਾ ਜੀ? ਜੇ ਹੀਰਾ ਫਰੂਟ ਕੰਮ।
ਹੀਰਾ ਫਰੂਟ ਕੰਪਨੀ।
ਜੇ ਕੋਈ ਵੀਰ ਭਰਾ ਮਾਲ ਸ਼ਾਲ ਖਰੀਦਣਾ ਚਾਹੁੰਦਾ, ਵਪਾਰੀ ਮੇਰਾ ਵੀਰ ਜੇ ਕੋਈ ਕਨੈਕਟ ਕਰ ਲੈਂਦਾ, ਫੋਨ ਨੰਬਰ ਕਿੰਨਾ ਆ ਗਿਆ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬੇਫਿਕਰ ਆਵੇ ਜੀ।
ਸਹੀ ਹੈ ਜੀ, ਠੀਕ ਹੈ ਜੀ।
98768 62409 ਤੇ।
9876862409।
ਹਾਂਜੀ ਹਾਂ,
ਸਹੀ ਹੈ ਜੀ। ਲੈ ਬਈ 9876862409 ਬਾਈ ਕੋਲੇ ਮੇਨ ਅਦਰਕ ਪਿਆ ਜੀ ਤੇ ਇੱਕ ਪਈਆਂ ਹਰੀਆਂ ਮਿਰਚਾਂ। ਮੇਨ ਇਹਦਾ ਕਾਰੋਬਾਰ ਆਪਣਾ ਤਗੜਾ ਜੀ।
ਹਾਂਜੀ ਹਾਂਜੀ।
ਸਹੀ ਹੈ ਜੀ। ਲੈ ਬਈ ਬਾਈ ਨਾਲ ਕਨੈਕਟ ਕਰ ਲਿਓ, ਜਿਹਨੂੰ ਵੀ ਵੀਰ ਭਰਾ ਨੂੰ ਮਾਲ ਸ਼ਾਲ ਚਾਹੀਦਾ ਜਾਂ ਤੁਸੀਂ ਲੈ ਕੇ ਆਉਣਾ ਚਾਹੁੰਦੇ ਆ ਜੀ, ਤੇ ਉਹ ਇੱਥੇ ਬਾਈ ਨਾਲ ਕਨੈਕਟ ਕਰ ਸਕਦੇ ਆ। ਹੋਰ ਵੀ ਇੱਧਰ ਸੇਠ ਭਰਾ ਬੈਠੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਕੀ ਕੀ ਮਿੱਤਰੋ ਰੇਟ ਅੱਜ ਜਿਹੜਾ ਕੱਢਦੇ ਆ ਜੀ। ਇੱਧਰ ਵੀ ਹਰੀ ਮਿਰਚ ਪਈ ਆ ਫਿਲਹਾਲ। ਇਹਦਾ ਟਮਾਟਰ ਦਾ ਬਾਜ਼ਾਰ ਤਾਂ ਤੁਹਾਨੂੰ ਪਤਾ ਹੀ ਆ, ਇਹਦਾ ਟਮਾਟਰ ਦਾ ਬਾਜ਼ਾਰ ਦਾ ਵਧੀਆ ਵਾਲਾ ਹੋਇਆ ਵੇ ਜੇ ਨਾ। ਨਿੰਬੂ ਪਏ ਇੱਧਰ, ਬਾਈਆਂ ਤੋਂ ਨਿੰਬੂ ਪੁੱਛ ਕੇ ਉਹਨਾਂ ਨਿੰਬੂਆਂ ਦਾ ਬਾਜ਼ਾਰ ਕੀ ਰਹਿ ਗਿਆ, ਕਿਉਂਕਿ ਨਿੰਬੂ ਬਈ ਜਿਹੜੇ ਠੰਡ ਕਰਕੇ ਮਿੱਤਰੋ ਹੁਣ ਜਿਹੜੇ ਰੇਟ ਘਟ ਗਿਆ ਨਿੰਬੂ ਦਾ। ਤੇ ਬਾਈਆਂ ਤੋਂ ਬਾਈ ਕੀ ਕੀ ਰੇਟ ਵਿਕੀ ਜਾਂਦੇ ਆ ਜੀ ਅੱਜ? ਹੈ ਨਿੰਬੂ ਹੈਗਾ 20 ਦਾ ਬਾਜ਼ਾਰ ਕਿੰਨਾ? 50 ਰੁਪਈਏ। ਲੈ ਬਈ 50 50 ਨਿੰਬੂ ਦਾ ਰੇਟ ਫੇਰ ਵਧ ਗਿਆ ਯਾਰ। ਹਾਂ, ਨਾਲੇ ਬਾਈ ਦੀ ਘਟ ਗਿਆ ਸੀਗਾ।
ਹਾਂ, 20 ਰੁਪਏ
ਹੈਂ ਨਹੀਂ ਯਾਰ, ਅੱਗੇ ਤਾਂ 25 25 30 30 ਦੇਈ ਜਾਂਦੇ ਸੀ ਨਿੰਬੂ,
7 ਰੁਪਏ ਕਿਲੋ।
ਹੁਣ ਵਧ ਗਿਆ। ਪੱਕੀ ਗੱਲ ਆ 50 ਰੁਪਈਏ। ਕਿਹੜੀ ਸਾਈਡ ਤੋਂ ਆਇਆ ਇਹ?
ਪਤਾ ਨਹੀਂ, उनसे पूछो।
ਅੱਛਾ ਉਹ ਬਾਈ ਤੋਂ। ਲੈ ਬਾਈ, ਬਾਈ ਤੋਂ ਵੀ ਕਰਦੇ ਆ ਗੱਲਬਾਤ। ਵੈਸੇ 50 50 ਰੁਪਈਏ ਬਾਈ ਕਹਿੰਦੇ ਨਿੰਬੂ ਦਾ ਰੇਟ ਜਿਹੜਾ ਹੈਗਾ ਜੀ। ਇੱਧਰ ਔਲੇ ਆ ਗਿਆ ਬਾਈ, ਅਗੇਤੇ ਔਲੇ ਜਿਹੜੇ ਸ਼ੁਰੂ ਹੋ ਗਏ। ਹਾਲੇ ਤਾਂ ਗਾਂਹ ਠੰਡ ਦੇ ਵਿੱਚ ਸਹੀ ਔਲਾ ਜਿਹੜਾ ਚੱਲਣਾ। ਫਿਲਹਾਲ ਜਿਹੜੇ ਮੰਡੀ ਦੇ ਵਿੱਚ ਔਲੇ ਆਉਣੇ ਸ਼ੁਰੂ। ਬਾਈ ਇਹਨਾਂ ਦਾ ਬਾਜ਼ਾਰ ਕਿੰਨਾ ਦਾ ਹੋਲਸੇਲ ਹੈ? ਪਤਾ ਹੀ ਹੋਊਗਾ ਯਾਰ ਰੇਟ ਤੁਹਾਨੂੰ। ਹੈਂ ਬਾਈ ਦਾ ਕਰਦੇ ਗੱਲਬਾਤ। ਬੰਦੇ ਥੋੜੇ ਨਾ ਘਬਰਾ ਜਾਂਦੇ ਕੈਮਰਾ ਵੇਖ ਕੇ। ਬਾਈ ਇਹਨਾਂ ਦਾ ਬਾਜ਼ਾਰ ਕੀ ਅੱਜ ਦਾ ਯਾਰ? ਕੀ ਬਾਜ਼ਾਰ ਆ ਇਹਦਾ ਨਿੰਬੂ ਦਾ ਅੱਜ ਦਾ?
ਕੋਈ ਰੋਜ਼ ਰੋਜ਼ ਦਾ ਬਾਜ਼ਾਰ ਹੁੰਦਾ, ਕਦੇ 20 ਹੁੰਦਾ, ਕਦੇ 40 ਹੁੰਦਾ, ਚੱਲਦਾ ਰਹਿੰਦਾ ਆ 40 ਚੁਲੀ ਦਾ।
ਨਹੀਂ ਅੱਜ ਹੈਗਾ 40 ਚੂਲੀ। ਠੀਕ ਹੈ। ਤੇ ਔਲੇ ਦਾ ਬਾਈ ਜਿਵੇਂ ਉਧਰ ਪਿਆ ਔਲਾ, ਉਹਦਾ ਕਿੰਨਾ?
ਉਹ 30 ਰੁਪਏ।
30 ਰੁਪਏ। ਲੈ ਵੀ ਅਗੇਤਾ ਔਲਾ ਜਿਹੜਾ ਚਾਲੂ ਹੋ ਗਿਆ ਮੰਡੀ ਦੇ ਵਿੱਚ 30 30 ਰੁਪਏ ਦੇ ਨੇੜੇ ਤੇ ਜਿਹੜਾ ਔਲੇ ਦਾ ਬਾਜ਼ਾਰ ਜਿਹੜਾ ਚੱਲੀ ਜਾਂਦਾ ਜੀ। ਚੱਕ ਲਿਓ ਮਿੱਤਰੋ ਮਾਲ ਛੜੇ ਦੇ ਪੇਟੀ ਤੁਹਾਨੂੰ ਦੱਸਿਆ ਜਿਵੇਂ ਵੀ ਇਕੱਠੀ ਲੈਣੀ ਪੈਂਦੀ ਹੈ, ਹੋਊਗੀ ਘੱਟੋ ਘੱਟ 30 35 ਕਿਲੋ ਦਾ ਵਜਨ ਹੋਊਗਾ ਬਈ ਔਲੇ ਦਾ ਹਨਾ। ਤੇ ਹੋਰ ਬਈ ਇੱਧਰ ਗੱਲਬਾਤ ਕਰਦੇ ਆ ਸੇਠ ਨਾਲ ਕੋਈ। ਕੀ ਹਾਲ ਆ ਬਾਈ, ਠੀਕ ਠਾਕ ਹੈ ਜੀ? ਸਿੱਧਾ ਕਿਵੇਂ ਬਈ ਆਪਣੇ? ਆਹ ਕਿੱਥੋਂ ਮੰਗਾ ਲਈ ਬਾਈ ਸ਼ਿਮਲਾ ਮਿਰਚ?
ਸ਼ਿਮਲਾ ਮਿਰਚ।
ਹੈਂ ਕਿਹੜੀ ਸਾਈਡ ਦੀ ਆ ਗਈ? ਕਿਹੜੀ ਸਾਈਡ? ਦਿੱਲੀੋਂ ਹੀ ਮਾਲ ਆਈ ਜਾਂਦਾ ਬਈ ਜਿਹੜਾ ਜ਼ਿਆਦਾ ਸ਼ਿਮਲਾ ਮਿਰਚ ਦਾ। ਇੱਕ ਭਰਾ ਕਾਹਦੇ ਆਂਦੇ ਭਰਾ ਕੈਮਰਾ ਵੇਖ ਕੇ ਯਾਰ, ਐਡੀ ਤਾਂ ਨਹੀਂ ਗੱਲ ਕੋਈ। ਹੈਂ ਹੈਲੇ ਜਿਹੇ ਆਂਦੇ ਆ, ਕੀ ਚੱਕਰ ਆ? ਕੀ ਰੇਟ ਆ ਬਈ ਇਹਦਾ?
ਵੈਰਾਈਟੀ ਤੁਹਾਡੀ ਹੋਰ ਕੁਝ ਹੋਏ।
ਨਹੀਂ ਇਹਦਾ ਕੀ ਰੇਟ ਆ?
85 ਰੁਪਏ ਕਿਲੋ। 85।
85 ਰੁਪਏ ਕਿਲੋ ਆ। ਆਪਣਾ ਤਾਂ ਮੇਨ ਕੰਮ ਰੇਟ ਵਿਖਾਉਣਾ ਹਨਾ। ਹੋਲਸੇਲ ਦਾ ਰੇਟ ਆ ਬਈ 85 85 ਰੁਪਏ ਕਿਲੋ ਜਿਹੜਾ ਮਾਲ ਸ਼ਾਲ ਚੱਕ ਸਕਦਾ। ਉਹ ਵੇਖ ਲਓ ਦਿੱਲੀੋਂ ਮਾਲ ਆਉਂਦਾ ਜੀ ਜਿਹੜਾ ਡਾਇਰੈਕਟ, ਉਹ 80 ਰੁਪਏ ਆ ਜੀ। ਤੇ ਇੱਧਰ ਜਿਵੇਂ ਦੇਸੀ ਖੀਰਾ ਪਿਆ ਬਾਈ, ਚੈਣਾ ਆ ਗਿਆ ਨਾ, ਇਹ ਕੀ ਰੇਟ?
500 ਦਾ ਲਫਾਫਾ ਜੀ, 15 ਕਿਲੋ।
ਇਹ ਥੋੜੇ ਕੁਆਲਿਟੀ ਉਹ ਜੀ ਹੋ ਗਈ ਬਾਈ, ਸਸਤੇ ਵਾਲੀ ਆ ਗਈ ਬਾਈ।
ਹਾਂਜੀ ਹਾਂਜੀ, ਸਸਤੇ ਵਾਲੀ ਕੁਆਲਿਟੀ।
55 ਕਿੰਨੇ ਦਾ ਲਫਾਫਾ? 500-500 ਦਾ, 500-500 ਦਾ ਲਫਾਫਾ ਬਾਈ ਇਹ। ਤੇ ਇਹ ਮਤਲਬ ਥੋੜਾ ਬੇਹਾ ਹੋ ਗਿਆ ਬਾਈ ਹਨਾ। ਠੀਕ ਆ। ਚੰਗੇ ਦਾ ਰੇਟ ਕਿੰਨਾ ਕਾ? ਲੈ ਬਾਈ 600-600 ਰੁਪਈਏ ਦਾ ਜਿਹੜਾ ਲਫਾਫਾ ਸਾਹਮਣੇ ਉਧਰ ਖੀਰੇ ਦਾ ਵਿਕੀ ਜਾਂਦਾ, ਚੈਨਾ ਖੀਰਾ ਜਿਹੜਾ। ਮਾਲ ਕਈ ਕਈ ਸਸਤੇ ਆ ਬਾਈ ਇੱਥੇ ਲੁਧਿਆਣੇ ਮੰਡੀ ਦੇ ਵਿੱਚ, ਮਾਲ ਕਈ ਸਸਤਾ ਮਿਲ ਜਾਣਾ। ਜਾਂ ਗੱਡੀ ਲੋਡ ਹੋ ਕੇ ਆਈ ਆ 600-600 ਰੁਪਈਏ ਦੇ ਹਿਸਾਬ ਨਾਲ ਜਿਹੜਾ ਇੱਧਰ ਮਾਲ ਸ਼ਾਲ ਵਿਕੀ ਜਾਂਦਾ, ਸਾਰਾ ਲਫਾਫਾ ਜਿਹੜਾ ਇਕੱਠਾ ਬਈ। ਇਹ ਹੈਗਾ 15 ਕਿਲੋ ਵਜਨ ਹੋਊਗਾ, 15 ਕਿਲੋ ਦੇ ਨੇੜੇ ਤੇੜੇ ਜਿਹੜਾ ਵਜਨ ਹੋਊਗਾ ਬਈ ਇੱਧਰ। ਹਾਂਜੀ, ਤੇ ਆਹ ਰੇਟ ਜਿਹੜਾ ਬਈ ਚੱਲੀ ਜਾਂਦੇ ਆ। ਲੈ ਬਈ ਇੱਧਰ ਵੀ ਹਰੀ ਮਿਰਚ ਲੋਡ ਹੋ ਕੇ ਆਈ, 40-40 50-50 ਰੁਪਈਏ ਹੀ ਹੋਲਸੇਲ ਦਾ ਇਹਦਾ ਰੇਟ। ਬਾਈ ਕੀ ਹਾਲ ਆ? ਕਿਹੜੀ ਥਾਂ ਤੋਂ ਆਇਆ ਗੱਡੀ ਲੋਡ ਕਰਕੇ? ਕਿੱਥੋਂ ਆਏ, ਕਹਾਂ ਸੇ ਆਏ ਹੋ? और भाई क्या हाल है? ठीक ठाक है? बारिश कैसा रहा आज?
बहुत बुरा हाल है।
हाँ, कहाँ से आए हो? ਬਿਹਾਰ ਤੋਂ। ਬਾਰਿਸ਼ ਕਿਆ ਕਹਿੰਦੇ ਬੁਰਾ ਹਾਲ ਆ ਬਾਈ। ਤੇ ਇੱਧਰ ਆ ਗਈ ਆ ਬਾਈ, ਕਹਿੰਦੇ ਲੈ ਬਈ ਪਹਾੜੀ ਅਰਬੀ ਆ ਗਿਆ ਬਾਈ। इसका बाजार क्या रह रहा जी? क्या रेट रह रहा? 25-25 रुपये। हाँ,
15 ਰੁਪਏ, 16 ਰੁਪਏ।
15-16 ਰੁਪਏ, 15 ਤੋਂ ਲੈ ਕੇ 20 ਤੱਕ ਹੋਊਗੀ।
चालू है, चालू।
ਕਚਾਲੂ ਆ ਗਿਆ। ਹਾਂ, ਸਾਡੇ ਪਹਾੜੀ ਅਰਬੀ ਕਹਿ ਦਿੰਦੇ ਆ।
पहाड़ी अरबी ये नहीं है,
हाँ, पहाड़ी अरबी है।
ਪਹਾੜੀ
पहाड़ी अरबी दूसरी होती है।
हाँ जी।
एक पहाड़ी, हाँ वो पतली होती है थोड़ी।
ਹੈਂ, ਸਾਡੇ ਇਹਨੂੰ ਪਹਾੜੀ ਅਰਬੀ ਆਖੀ ਜਾਂਦੇ ਨੇ।
कचालू है, कचालू।
ਕਚਾਲੂ ਸਾਡੇ ਗੋਲ, ਜਿਹੜਾ ਸਾਡੇ ਗੋਲ ਜਾਂਦਾ ਉਹਨੂੰ ਕਚਾਲੂ ਕਹਿ ਦਿੰਦੇ।
ये भी लंबा
ਇਹ ਲੰਬਾ ਕਚਾਲੂ ਆ ਗਿਆ। ਕੀ ਰੇਟ ਦੱਸਿਆ ਨਾ?
मास्टर वही है।
पंडोल इसको बोलते हैं।
ਹੈਂ,
18-16 ऐसे बिक रहा
1800 ਦਾ ਗੱਟਾ। ਕਿੰਨੇ ਕਿਲੋ ਬੋਰੀ, ਕਿੰਨੇ ਕਿਲੋ ਦੀ ਆ?
बोरी। ये 50 किलो, 60 किलो।
1800 ਦੀ ਹੈ ਬਾਈ ਬੋਰੀ ਇਹ ਲਾ ਲਓ।
1800 दे नहीं, 18-16 रुपए किलो।
18 रुपए किलो।
18 ਰੁਪਏ ਕਿਲੋ।
हाँ,
ਠੀਕ ਹੈ। ਤੇ ਬੋਰੀ ਕਿੰਨੇ ਦੀ ਬਣ ਗਈ?
यही 900, 1000।
900 ਹਜ਼ਾਰ ਦੀ। ਠੀਕ ਹੋ ਗਿਆ। ਆਪਾਂ ਰੇਟ ਦੁੱਗਣਾ ਦੱਸਤਾ ਸੀਗਾ ਹਨਾ, ਉਸ ਹਿਸਾਬ ਨਾਲ 18-18 ਰੁਪਏ ਕਿਲੋ ਬਾਈ ਜਿਹੜਾ ਤੁਸੀਂ ਵੇਖ ਲਓ।
ਉਧਰ ਹੀ ਦੇਖ ਲਓ, ਉਧਰ ਵੀ ਗੋਭੀ ਦੇਖ ਲਓ।
ਲੈ ਬਾਈ ਉਹਦਾ ਗੋਭੀ ਦੀ ਬਣਾਤੀ ਬਾਈ ਵੀਡੀਓ। ਕਿਆ ਜਿਮੀਕੰਦ ਬਾਈ, ਇਹ ਕੀ ਰੇਟ ਆ? ਹੈ 60 ਰੁਪਏ ਕਿਲੋ ਬਈ ਜਿਹੜਾ ਜਿਮੀਕੰਦ ਦਾ ਰੇਟ ਆ ਜੀ, ਤੁਹਾਨੂੰ ਵਿਖਾ ਦਿੰਦੇ ਆ ਲੁਧਿਆਣੇ ਮੰਡੀ ਦੇ ਵਿੱਚ ਬਈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਜੀ।
60 ਰੁਪਏ।
ਤੇ ਹੋਰ ਬਈ ਉਧਰ ਜਿਵੇਂ ਗੋਭੀ ਦਾ ਰੇਟ ਹੋਇਆ ਹੋਇਆ, ਬੰਦ ਗੋਭੀ ਦਾ ਰੇਟ ਹੋਇਆ ਹੋਇਆ, ਪਰਮਲ ਵੀ ਹੋ ਗਏ ਬਈ ਰੇਟ ਹਨਾ, ਸਾਰੇ ਆਲਮੋਸਟ ਰੇਟ ਆਪਣੇ ਕਲੀਅਰ ਹੋਏ ਵੇ ਆ ਜੀ। ਆ ਪਪੀਤਾ ਹਰਾ ਪਿਆ ਹਨਾ, ਇਹ ਕੀ ਰੇਟ ਆ
ਇਹ ਪਪੀਤਾ, ਇਹ ਕੀ ਆ ਪਪੀਤੇ ਦਾ ਕੀ ਰੇਟ ਆ ਜਿਹੜਾ ਜੇ?
ਪਪੀਤਾ ਬਈ? ਹਰਾ ਪਪੀਤਾ ਆਉਂਦਾ ਜੀ। ਤੇ ਇਹ ਕੀ ਕੰਮ ਹੁੰਦਾ? ਸਬਜ਼ੀ ਦੇ, ਸਬਜ਼ੀ ਬਣ ਜਾਂਦੀ ਵਧੀਆ ਦੀ।
ਹਾਂ ਹਾਂ, ਜਿੱਦਾਂ ਗੋਭੀ ਗੋਭੀ ਬਣਾਉਂਦੇ ਏਦਾਂ।
ਅੱਛਾ, ਤੇ ਕੀ ਰੇਟ ਵਿਕਦਾ ਹੈ?
ਇਹ 20 ਰੁਪਏ।
20 ਰੁਪਏ ਕਿਲੋ। ਲੈ ਬਈ ਆਹ ਪਪੀਤਾ ਹਰਾ ਜਿਹੜਾ 20-20 ਰੁਪਏ ਕਿਲੋ ਜਿਹੜਾ ਵਿਕੀ ਜਾਂਦਾ ਲੁਧਿਆਣੇ ਮੰਡੀ ਦੇ ਵਿੱਚ ਬਈ। ਹੋਰ ਕੀ ਰੇਟ ਆ ਇਹ? 20 ਰੁਪਏ। ਸਹੀ ਆ। ਲੈ ਬਈ 20-20 ਰੁਪਏ। ਰਸ਼ ਬਾਹਲਾ ਮੰਡੀ ਦੇ ਵਿੱਚ ਬਈ, ਕਰਬਲ ਕਮੈਨ ਧੱਕੇ ਧੁੱਕੇ ਵੱਜਦੇ ਆ ਬਈ ਇਹਦੇ ਪੂਰੇ ਮੈਨ। ਤੇ ਹਾਂ, ਮਲੇਰਕੋਟਲੇ ਉਹ ਵੀ ਉੱਥੇ ਬਹੁਤ ਤਗੜੀ ਮੰਡੀ ਆ।
मलेरकोटले वाला काला।
ਮਲੇਰਕੋਟਲੇ ਇਦੋਂ ਵੀ ਤਗੜੀ ਆ।
नहीं, इससे तगड़ी कहाँ बन पाएगी वो।
ਹਾਂ ਲੈ ਬਾਈ, ਤੇ ਇਧਰ ਸਾਰੀ ਗੋਭੀ ਬਾਈ। ਮੈਂ ਨਾ ਯਾਰ ਮੰਡੀ ਬਹੁਤ ਤਗੜੀ ਆ ਬਾਈ, ਐਵੇਂ ਕਹਿ ਕੇ ਤੁਹਾਨੂੰ। ਤੇ ਕੁਰਬਲ ਕੁਰਬਲ ਹੋ ਤੱਕ ਜਿਹੜੀ ਲਗਾਤਾਰ ਹੀ ਹੋਈ ਜਾਂਦੀ ਆ ਭਰਾ। ਗਾਹਕ ਬਹੁਤ ਆ ਜਾਨੀ ਯਾਰ, ਗਾਹਕ ਵੀ ਬਹੁਤ ਆ ਤੇ ਮਾਲ ਵੀ ਬਹੁਤ ਆ ਲੁਧਿਆਣੇ ਮੰਡੀ ਦੇ ਵਿੱਚ। ਇੱਕ ਗੱਲ ਆ, ਮੈਨੂੰ ਤਾਂ ਨਾ ਇੱਥੇ ਉਲਝ ਗਿਆ ਕੰਮ ਵੀ ਕੀ ਪੁੱਛ ਕੇ ਕੀ ਨਾ ਪੁੱਛ ਕੇ ਬਾਈਆਂ ਤੋਂ। ਆ ਜਿਹੜੀ ਸੇਮ ਫਲੀ ਆ ਗਈ ਬਾਈ, ਤੇ ਇਹਦਾ ਬਾਈ ਕੀ ਹਾਲ ਚਾਲ ਆ ਭਰਾ, ਠੀਕ ਠਾਕ? ਕੀ ਰੇਟ ਵਿਕੀ ਜਾਂਦੀ ਬਾਈ ਅੱਜ ਦਾ ਰੇਟ ਇਹ? 100-100 ਰੁਪਈਏ ਦਾ ਰੇਟ ਆ ਬਾਈ ਇਹ। ਤੇ ਵੇਖਿਓ ਕਰਾਂ ਦੀ ਕੁਆਲਿਟੀ ਚੈੱਕ ਕਰੋ ਮੜੀ, 100-100 ਰੁਪਈਏ ਹੋਲਸੇਲ ਦਾ ਰੇਟ ਆ, ਨਾਲੇ ਇਹ ਪਰਚੂਨ ਨਹੀਂ ਗਾ, ਬਾਹਰ ਹੋ ਸਕਦਾ 150 ਰੁਪਈਏ ਨੂੰ ਮਿਲੇ ਬਾਈ, ਤੇ ਇੱਥੇ ਵਿਕੀ ਜਾਂਦੀ ਹੈ 100-100 ਰੁਪਈਏ ਕਿਲੋ ਦੇ ਹਿਸਾਬ ਨਾਲ ਬਾਈ। ਆ ਜਾ ਕਰਾਂ ਦੀ ਹੋਰ ਵੈਰਾਈਟੀਆਂ ਜਿਹੜੀਆਂ ਵੇਹਨੇ ਆ ਬਾਈ, ਤੇ ਮਤਲਬ ਕੀ ਕੀ ਰੇਟ ਚੱਲੀ ਜਾਂਦੇ ਜਿਹੜੇ ਲੁਧਿਆਣੇ ਮੰਡੀ ਦੇ ਵਿੱਚ ਯਾਰ। ਕਰਮਲ ਕਰਮਲ ਬਹੁਤ ਆ ਬਾਈ, ਇੱਕ ਗੱਲ ਤਾਂ ਮੰਨਣ ਵਾਲੀ ਆ, ਸਭ ਤੋਂ ਤਕੜੀ ਮੰਡੀ ਆ ਗਈ ਜਿਹੜੀ ਬਾਈ। ਤੇ ਹੋਰ ਜਿਹੜੀਆਂ ਵੈਰਾਈਟੀਆਂ ਤਾਂ ਉਹੀ ਗਾਜਰਾਂ ਆ ਗਈਆਂ ਬਾਈ, ਇੱਧਰ ਫਲੀ ਆ ਗਈ। ਆ ਬੱਲੇ ਬੱਲੇ ਬੱਲੇ, ਕੀ ਹਾਲ ਆ ਬਾਈ? 90-90 ਰੁਪਈਏ ਆ, ਬੱਲੇ ਬੱਲੇ ਬੱਲੇ, 90-90 ਰੁਪਈਏ ਬਾਈ ਇਹਦਾ ਰੇਟ ਵੇਖੀ ਜਾਂਦਾ। ਹੋਰ ਜੀ ਠੀਕ ਠਾਕ ਹੈ? ਵਧੀਆ ਹੈ। ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਸਤਿ ਸ੍ਰੀ ਅਕਾਲ। ਆ ਬੱਲੇ ਬੱਲੇ ਬੱਲੇ, ਠੀਕ ਆ। ਲੈ ਬਾਈ, ਤੇ ਬੰਦੇ ਖੁਸ਼ ਹੋ ਜਾਂਦੇ ਕਈ ਤਾਂ ਕੈਮਰੇ ਮੂਹਰੇ ਕਹਿੰਦੇ ਯਾਰ ਸਾਡੀ ਵੀਡੀਓ ਬਣਾ ਹੈ। ਤੇ ਰੇਟ ਵਗੈਰਾ ਬਾਈ ਆਹ ਵੇਖ ਲਓ, ਇਧਰ ਗੋਭੀ ਬਾਹਰਲੀ ਉਹੀ ਬਾਈ ਜਿਹੜਾ ਰੇਟ ਗਿਣਾਇਆ ਤੁਹਾਨੂੰ। ਆਹ ਤਾਂ ਬਾਹਰਲੀ ਹਿਮਾਚਲ ਵਾਲੀ ਗੋਭੀ ਜਿਹੜੀ ਬਾਈ ਉਹੀ ਚੱਲੀ ਜਾਂਦੀ ਹੈ, ਪੰਜਾਬ ਵਾਲੀ ਗੋਭੀ ਉਧਰਲੇ ਪਾਸੇ ਵਿਕਦੀ ਜਿਹੜੀ ਹੈ ਨਾ। ਇਹਦਾ ਰੇਟ ਬਾਈ ਤੋਂ ਪੁੱਛਦੇ ਆ। ਬਾਈ ਇਹਦਾ ਰੇਟ ਕਿੰਨਾ ਚੱਲੀ ਜਾਂਦਾ ਅੱਜ?
30 ਰੁਪਏ, 20 ਰੁਪਏ ਵਿੱਚ ਜੈਸੇ ਮਰਜ਼ੀ।
30 ਰੁਪਏ, 20 ਰੁਪਏ ਘਟ ਗਿਆ ਰੇਟ ਯਾਰ ਹਨਾ, ਬਣਿਆ ਨਹੀਂ ਰੇਟ ਐਤਕੀ, ਬਣੀ ਨਹੀਂ ਗੱਲ ਹਨਾ। ਕੀ ਹਾਲ ਭਰਾਓ, ਠੀਕ ਆ? 30-30 ਰੁਪਏ ਦੇ ਨੇੜੇ ਤੇ ਜਿਹੜਾ ਬਾਈ ਇਹਦਾ ਰੇਟ ਚੱਲੀ ਜਾਂਦਾ। ਭਰਾਵੋ ਧੱਕੇ ਬਹੁਤ ਵੱਜਦੇ ਹੈਗੇ। ਇਧਰ ਪੇਠਾ ਪਿਆ ਬਾਈ, ਪੇਠੇ ਦਾ ਬਾਜ਼ਾਰ ਵਿਖਾ ਦਈਏ ਤੁਹਾਨੂੰ, ਨਵੀਂ ਜੀ ਵੈਰਾਈਟੀ ਆ ਗਈ ਹੈ। ਚਲੋ ਪਹਿਲਾਂ ਤਾਂ ਸਾਰੀਆਂ ਉਹੀ ਵੈਰਾਈਟੀਆਂ ਆਈ ਜਾਂਦੀਆਂ ਜਿਨ੍ਹਾਂ ਦਾ ਰੇਟ ਵਿਖਾਇਆ। ਲੈ ਬਈ ਪੇਠੇ ਦਾ ਰੇਟ ਵਿਖਾਉਣੇ ਆ ਜੀ।
500 ਲਿਆ ਅੱਗੇ ਹੋਏ।
ਲੈ ਬਈ ਆਹ ਪਿਆ ਪੇਠਾ ਤੇਰੇ ਸਾਹਮਣੇ, ਤੇ ਆਹ ਪਈ ਹੈ ਜੀ ਕੁਆਲਿਟੀ ਤੁਸੀਂ ਚੈੱਕ ਕਰੋ। ਆਹ ਪਿਆ ਬਈ ਪੇਠਾ। ਬਾਊ ਕੀ ਹਾਲ ਚਾਲ ਹੈ ਜੀ ਸੇਠ ਸਾਹਿਬ, ਠੀਕ ਹੈ ਜੀ? ਬਈ ਪੇਠੇ ਦਾ ਬਾਜ਼ਾਰ ਕਿੰਨਾ ਜੀ ਅੱਜ?
ਪੇਠਾ 18 ਰੁਪਏ ਕਿਲੋ ਜੀ।
18-18 ਰੁਪਈਏ ਦਾ ਬਾਜ਼ਾਰ ਹੈ ਜੀ ਲੁਧਿਆਣੇ ਮੰਡੀ ਦੇ ਵਿੱਚ। ਲਾ ਲਓ ਜੀ ਹਿਸਾਬ ਕਿਤਾਬ, 18-18 ਰੁਪਈਏ ਦੇ ਹਿਸਾਬ ਨਾਲ ਜਿਹੜਾ ਆਹ ਪੇਠਾ ਵਿਕੀ ਜਾਂਦਾ ਜੀ। ਤੇ ਰੇਟ ਅੱਗੇ ਨਾਲੋਂ ਬਣਿਆ ਪੇਠੇ ਦਾ, ਐਡੀ ਗੱਲ ਨਹੀਂ। ਤੇ ਇਧਰ ਕੇਲੇ ਵੇਖੋ ਕਰਾਂ ਦੀ ਇਧਰ ਬਾਈ, ਹਰੇ ਕੇਲੇ ਜੀ ਨੇ ਮਿੱਤਰੋ ਚੱਕਣੇ ਆ ਜੀ, ਚੱਕ ਸਕਦਾ ਇੱਥੋਂ। ਬਾਈ ਕੀ ਰੇਟ ਹੈ ਇਹ? ਹੈਂ ਕੀ ਰੇਟ ਵਿਕਦੇ ਆ?
12 ਰੁਪਏ, 10 ਰੁਪਏ।
12 ਰੁਪਈਏ, 10-10 ਰੁਪਈਏ ਹਰੇ ਕੇਲੇ ਆ ਬਾਈ, ਕਦੇ ਦੂਜੇ ਨਹੀਂ ਪਕੜੇ, ਕਦੇ ਰੇਹੜੀ ਵਾਲਿਆਂ ਨਾਲ ਲੜੀ ਜਾਓ। 12-12 ਰੁਪਈਏ ਬਾਈ ਅੰਦਰ ਤਾਂ ਦੇਈ ਜਾਂਦੇ ਹਨਾ। ਤੇ ਆਹ ਵੇਖ ਲਓ ਜੀ 12-12 ਰੁਪਈਏ ਕਿਲੋ, ਗੱਡੀ ਲੋਡ ਹੋ ਕੇ ਆਈ ਹੈ ਸਾਹਮਣੇ ਵੇਖੋ ਜੀ। ਇਧਰ ਬੰਦੇ ਮੈਂ ਨਾ ਲਾਈ ਤੁਰੀ ਆਉਂਦੇ ਲਾਈ। ਇਹ ਬਾਈ ਆਉਂਦਾ ਕਿੱਥੋਂ ਮੇਨ ਇਹ ਹੈ ਬਾਈ, ਕਿੱਥੋਂ ਕਹਾਂ ਸੇ ਆਤਾ ਹੈ ਮੇਨ, किधर से आया है?
एक को निकलवा।
पता नहीं कहाँ से आया।
तू किधर से आया है?
मैं ऊपर से आया हूँ।
ऊपर से? ऊपर से तो सभी आता है भाई। ਕੀ ਹਾਲ ਆ ਭਾਈ? ਗੱਡੀ ਕਹਾਂ ਸੇ ਆਈ ਹੈ, ਕਿੱਥੋਂ ਆਈ ਹੈ?
हाँ हैं, भागलपुर से। ਬਾਦਲ ਕਿ ਬਾਗਲ ਕੀ ਹਾਲ? ਲਓ ਬਈ, ਸਾਹਮਣੇ ਕਿੱਥੋਂ ਆਈ ਗੱਡੀ ਹੈ?
पता नहीं बाबूजी, पता नहीं मैंने।
ਲੈ ਬਈ, ਇਧਰ ਕੇਲੇ ਵੇਖੋ, ਇਧਰ ਪੁੱਛ ਗਿਆ ਬਾਈ। ਬਾਈ, ਕਿਹੜੀ ਸਾਈਡ ਤੋਂ ਆਉਂਦਾ ਜੀ ਹਰਾ ਕੇਲਾ ਹੈ?
ਲਖੀਮਪੁਰ।
ਹੈਂ, ਲਖੀਮਪੁਰ ਤੋਂ ਆਉਂਦਾ ਬਾਈ ਇਹ ਕੇਲਾ।
ਲਖੀਮਪੁਰ।
ਵੇਖੋ ਇਧਰ, 12 12 ਰੁਪਈਏ ਸਨ। ਇਹਦੀ ਸਬਜ਼ੀ ਬਣਾਉਂਦੇ ਆ ਬਾਈ। ਇਧਰ ਤੁਹਾਨੂੰ ਦੱਸ ਦਿੰਨੇ ਆ, ਇਹਦੀ ਸਬਜ਼ੀ ਸੁਬਜ਼ੀ ਵੀ ਬਣਦੀ ਹੈ ਕੇਲਿਆਂ ਦੀ। ਐਵੇਂ ਕਦੇ ਖਾਣ ਵਾਲੇ ਨਾ ਸਮਝ ਲਓ ਜੇ, ਹਰੇ ਕੇਲੇ ਤਾਂ ਹੀ ਆਉਂਦੇ ਆ, ਸਬਜ਼ੀ ਵਗੈਰਾ ਇਹਨਾਂ ਦੀ ਬਣ ਜਾਂਦੀ ਹੈ ਬਾਈ। ਲਓ ਜੀ, ਆਹ ਵੇਖ ਲਓ, ਗੱਡੀ ਸਾਰੀ ਕੇਲਿਆਂ ਦੀ ਭਰੀ ਤੇ ਖਤਮ ਹੋ ਗਈ ਬਾਈ। ਤੁਹਾਨੂੰ ਗੱਡੀਆਂ ਹੀ ਵਿਖਾਉਣੀਆਂ ਅੱਜ ਮੇਨ ਮੇਨ ਵੀ ਕਿੱਥੋਂ ਕਿੱਥੋਂ ਕੀ ਕੀ ਮਾਲ ਆਈ ਜਾਂਦਾ। ਲੈ ਬਾਈ, ਇਧਰ ਖੀਰਾ ਚੈੱਕ ਕਰਿਓ ਜੇ ਤੁਸੀਂ ਕਰਾਂ ਦੀ। ਲੈ ਬਾਈ, ਆਹ ਕੀ ਰੇਟ ਲੱਗ ਗਿਆ ਬਾਈ ਦੇਸੀ ਖੀਰਾ?
ਦੇਸੀ ਖੀਰਾ ਵਿਕ ਗਿਆ 10 ਰੁਪਏ ਕਿਲੋ।
10-10 ਰੁਪਏ ਕਿਲੋ ਦਾ ਬਾਜ਼ਾਰ ਬਾਈ ਦੇਸੀ ਖੀਰੇ ਦਾ ਰਹਿ ਗਿਆ। ਵੇਖੋ ਇਧਰ ਲੁਧਿਆਣੇ ਮੰਡੀ ਦੇ ਵਿੱਚ ਮਾਲ ਨਹੀਂ ਮੁੱਕਣਾ ਕਹਿੰਦੇ ਹੈ, ਮਾਲ ਨਹੀਂ ਮੁੱਕਦਾ ਬਾਈ ਇੱਧਰ। ਤੇ ਆਹ ਵੇਖੋ ਬਾਈ, ਇਧਰ ਸੰਘਾੜੇ ਦੀ ਗੱਡੀ ਲੋਡ ਹੋ ਕੇ, ਲੈ ਬਾਈ, ਸੰਘਾੜੇ ਦੀ ਗੱਡੀ ਲੋਡ ਹੋ ਕੇ ਆਈ ਹੈ ਜੀ। ਤੇ ਸੰਘਾੜਾ ਦੇਖੋ ਪਿਆ ਇਧਰ ਬਾਈ। ਲੈ ਬਾਈ, ਕੁਆਲਿਟੀ ਚੈੱਕ ਕਰੋ ਪਹਿਲਾਂ। ਕਿਆ ਰੇਟ ਆ ਬਾਈ? ਹੈਗਾ 20 25 ਦਾ ਰੇਟ ਬਾਈ? ਰੇਟ ਕਿੰਨਾ ਜੀ? 24 25 ਰੁਪਏ। ਲੈ ਬਾਈ, ਤੁੱਕਾ ਸਹੀ ਲਾਇਆ ਬਾਈ, 24 24 25 25 ਰੁਪਏ ਦਾ ਰੇਟ ਜਿਹੜਾ। ਆ ਵੇਖ ਲਓ, ਗੱਡੀ ਲੋਡ ਹੋ ਕੇ ਆਈ ਹੈ ਜੀ। ਲੈ ਬਾਈ, ਤੇ ਆਹ ਰੇਟ ਜਿਹੜੇ ਲੁਧਿਆਣੇ ਮੰਡੀ ਦੇ ਜਿਹੜੇ ਵਿਖਾਈ ਜਾਂਦੇ ਆ ਬਾਈ। ਤੇ ਇੱਧਰ ਹੁਣ ਠੰਡ ਆ ਗਈ ਹੈ ਬਾਈ, ਜਿਹਨੇ ਮਿੱਤਰੋ ਸ਼ੱਕਰਕੰਦੀ ਖਾਣੀ ਹੈ ਜੀ ਵੱਲ ਨਹੀਂ। ਬਾਈ, ਕੀ ਹਾਲ ਚਾਲ ਹੈ ਭਰਾ? ਠੀਕ ਠਾਕ ਹੈ ਜੀ? ਬਾਈ, ਕੀ ਰੇਟ ਵੇਚਦੀ ਹੈ ਜੀ ਅੱਜ ਲਾਲ ਜੀ ਸ਼ੱਕਰਕੰਦੀ? ਲੈ ਬਾਈ, 25 25 ਦਾ ਬਾਜ਼ਾਰ ਹੈ ਜੀ ਜਿਹੜਾ ਸ਼ੱਕਰਕੰਦੀ ਦਾ ਲੁਧਿਆਣੇ ਮੰਡੀ ਦੇ ਵਿੱਚ, ਵੇਖ ਲਓ ਜੀ। ਤੇ ਆਹ ਰੇਟ ਜਿਹੜੇ ਮਿੱਤਰੋ ਨਾਲੇ ਹੋਲਸੇਲ ਦੇ ਰੇਟ ਆ ਬਾਈ। ਇੱਕ ਗੱਲ ਸੁਣ ਲਓ ਜੀ, ਹੋਲਸੇਲ ਦੇ ਰੇਟ। ਕੱਲਾ ਸ਼ੱਕਰਕੰਦੀ ਦਾ ਕੰਮ ਆ ਜੀ ਮੇਨ ਆਪਣਾ? ਠੀਕ ਹੈ ਜੀ। ਲੈ ਬਾਈ, 25 25 ਰੁਪਏ ਹਿਸਾਬ ਨਾਲ ਜਿੰਨਾ ਮਰਜ਼ੀ ਮਾਲ ਸ਼ਾਲ ਚੱਕ ਲਓ ਲੁਧਿਆਣੇ ਮੰਡੀ ਦੇ ਵਿੱਚ ਆ ਬਾਈ। ਤੇ ਹੋਰ ਵੇਖਦੇ ਆ ਕਾਹਦੀ ਕਾਹਦੀ ਗੱਡੀ ਜਿਹੜੀ ਲੋਡ ਹੋ ਕੇ ਆਈ ਹੈ ਜੀ। ਲੈ ਬਾਈ, ਇੱਧਰ ਤਾਂ ਬਾਈ ਨਹੀਂ ਮਿਕਸ ਆ ਸੌਦਾ ਸਾਰਾ, ਇੱਧਰ ਸੌਦਾ ਜਿਹੜਾ ਸਾਰਾ ਮਿਕਸ ਪਿਆ ਜੀ। ਆ ਕਰਾਂ ਦੀ ਆਲੂ ਤੇ ਪਿਆਜ਼ ਬਾਰੇ ਗੱਲ ਕਰਕੇ ਆਉਂਦੇ ਆ ਸੇਠਾਂ ਨਾਲ ਬਾਈ, ਜਿਹੜੇ ਮਤਲਬ ਰੇਟ ਵਗੈਰਾ ਕੀ ਚੱਲੀ ਜਾਂਦੇ ਆ ਆਲੂ ਤੇ ਪਿਆਜ਼ ਦੇ ਜੀ। ਸਾਰੀ ਮੰਡੀ ਦਾ ਗੇੜਾ ਬਾਈ ਜਿਹੜਾ ਲੱਗ ਗਿਆ ਜੀ। ਔਰ ਜੀ ਲੈ ਬਾਈ, ਸਬਜ਼ੀ ਮੰਡੀ ਦੀ ਵੀਡੀਓ ਬਣਾਉਣ ਤੋਂ ਬਾਅਦ ਆਪਾਂ ਇੱਧਰ ਲੁਧਿਆਣੇ ਮੰਡੀ ਦੇ ਵਿੱਚ ਪਿਆਜ਼ ਵਾਲੇ ਵੀਰ ਕੋਲੇ, ਆੜਤੀਏ ਸਾਹਿਬ ਕੋਲੇ ਆ ਗਏ, ਦੁੱਬੇ ਐਂਡ ਸੰਸ। ਬਾਈ, ਕੀ ਹਾਲ ਚਾਲ ਆ ਭਰਾ? ਠੀਕ ਠਾਕ?
ਵਧੀਆ ਭਰਾ, ਤੁਸੀਂ ਸੁਣਾਓ?
ਸਿੱਧਾ ਕਿਵੇਂ ਆਪਣੀਆਂ ਜੀ?
ਬਹੁਤ ਵਧੀਆ ਸਰ।
ਮੀਂਹ ਮੂੰਹ ਪਵਾਈ ਜਾਂਦੇ ਬਾਈ ਅੱਜ ਹੈ, ਅੜਦੇ ਨਹੀਂ ਫਿਰ।
ਹਾਂਜੀ ਹਾਂਜੀ, ਅੱਜ ਲੱਗ ਗਿਆ ਸਰ।
ਚਲੋ, ਤੇ ਪਰ ਹੁਣ ਇਸ ਟਾਈਮ ਮੀਂਹ ਮਾੜਾ, ਆਪਾਂ ਮਤਲਬ ਅਰਦਾਸ ਕਰਦੇ ਆ ਬਾਬਾ ਜੀ ਮੀਂਹ ਨੂੰ ਬਚਦੀ ਰੱਖੇ ਝੋਨੇ ਤੋਂ ਹਨਾ, ਕਿਸਾਨ ਵੀਰਾਂ ਦਾ ਝੋਨਾ ਜਿਹੜਾ ਖੜਾ ਜੀ ਹਨਾ, ਵਾਢੀ ਚੱਲਣ ਵਾਲੀ।
ਹਾਂਜੀ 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 ਹਾਂਜੀ
ਬਾਈ, ਪਿਆਜ਼ ਦੇ ਵਿੱਚ ਨਾ ਇੱਕੋ ਦਮ ਅੱਗੇ ਡਿੱਗ ਪਿਆ ਸੀ ਪਿਆਜ਼, ਜਾਨੀ ਵਪਾਰੀਆਂ ਨੇ ਬਹੁਤ ਮਤਲਬ 20-20 ਰੁਪਈਏ ਵੀ ਰੱਖ ਲਿਆ ਸੀ ਪਿਆਜ਼ ਲੈ ਕੇ ਜੀ।
ਹਾਂਜੀ ਹਾਂਜੀ ਹਾਂਜੀ
ਪਰ ਇੱਕੋ ਦਮ ਮੋਦੀ ਸਾਹਿਬ ਨੇ ਜਿਵੇਂ ਪਿਆਜ਼ ਖੋਲ੍ਹਿਆ ਕਹਿੰਦੇ ਸਰਕਾਰੀ, ਉਹਦੇ ਕਰਕੇ ਰੇਟ ਜਿਹੜਾ 15, 14, 13, 16 ਤੱਕ ਵੀ ਜਾਣੀ ਰੇਟ ਡਿੱਗ ਪਿਆ, 2-3 ਰੁਪਈਏ ਜਿਹੜਾ ਰੇਟ ਥੱਲੇ ਡਿੱਗ ਪਿਆ।
ਹਾਂਜੀ ਹਾਂਜੀ ਹਾਂਜੀ।
ਅੱਜ ਦੀ ਕੀ ਪੋਜੀਸ਼ਨ ਆਈ ਫਿਲਹਾਲ? 7 ਤਰੀਕ ਤੇ 7:55 ਹੋ ਗਏ ਜੀ।
ਸਰ, ਅੱਜ ਥੋੜਾ ਪਿਆਜ਼ ਦੇ ਕਰੰਟ ਹੈਗਾ, ਗੱਡੀਆਂ ਥੋੜੀਆਂ ਘੱਟ ਹੈਗੀਆਂ ਮੰਡੀ 'ਚ।
ਸਹੀ ਹੈ ਜੀ,
ਹਾਂਜੀ, ਬਾਕੀ ਕਿਸਾਨਾਂ ਨੇ ਜ਼ਿਆਦਾ ਪਿਆਜ਼ ਇਸ ਵਾਰ ਲਾਇਆ ਸੀ, ਕਿਸਾਨਾਂ ਸਟਾਕ ਜ਼ਿਆਦਾ ਕੀਤਾ ਜੀ, ਇਸ ਵਜ੍ਹਾ ਨਾਲ ਮੰਦਾ ਹੋ ਗਿਆ ਪਿਆਜ਼।
ਸਟਾਕ ਜ਼ਿਆਦਾ ਜੀ। ਸਹੀ ਹੈ ਜੀ।
ਹਾਂਜੀ।
ਤੇ ਹੁਣ ਮਤਲਬ ਅੱਜ ਦੀ ਪੋਜੀਸ਼ਨ ਕੀ ਰੇਟ ਦੇਈ ਜਾਂਦੇ ਨਾਸਿਕ ਵਾਲਾ ਪਿਆਜ਼ ਦਾ ਬਾਜ਼ਾਰ ਕੀ ਹੈ ਜੀ?
ਨਾਸਕ ਵਾਲਾ 14-15 ਰੁਪਏ ਕਿਲੋ ਹੈ, ਬਾਕੀ ਰਾਜਸਥਾਨ ਵਾਲਾ 10 ਰੁਪਏ ਤੋਂ ਲੈ ਕੇ 14-15 ਰੁਪਏ ਤੱਕ।
10 ਤੋਂ ਲੈ ਕੇ ਜਾਣੀ 14-15 ਰੁਪਏ ਤੱਕ ਦੀ ਜਿਹੜੀ ਪੋਜੀਸ਼ਨ ਹੈਗੀ ਆ ਪਿਆਜ਼ ਦੀ।
ਹਾਂਜੀ ਹਾਂਜੀ।
ਅੱਛਾ, 16 ਰੁਪਏ ਵਿਕਦਾ ਨਹੀਂ ਨਾਸਿਕ ਅੱਜ ਜੀ?
ਮੈਂ 16, 15-16 ਰੁਪਏ ਵਿਕ ਰਿਹਾ ਜੀ ਨਾਸਿਕ ਦਾ ਟਾਪ ਦੀ।
15-16 ਰੁਪਏ ਟੌਪ ਦੀ ਕੁਆਲਿਟੀ ਹੈ ਬਾਈ, ਜਿਹੜੀ ਪੂਰੀ ਸਿਰੇ ਦੀ ਕੁਆਲਿਟੀ ਹੈ, ਯਾਨੀ 50 ਕਿਲੋ ਦੀ ਭਰਤੀ ਵੀ ਆਉਂਦੀ ਹੈ, 30 ਕਿਲੋ ਵਾਲੀ ਵੀ ਭਰਤੀ ਆਉਂਦੀ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਬਈ ਆਉਣ ਵਾਲੇ ਦਿਨਾਂ 'ਚ ਮਤਲਬ ਕੋਈ ਬਣੂ ਰੇਟ ਕਿ ਨਹੀਂ?
ਨਹੀਂ ਨਹੀਂ ਸਰ, ਇਸ ਵਾਰੀ ਰੇਟ ਨਹੀਂ ਬਣਨਾ, ਇਹੀ ਰੇਟ ਰਹਿਣਾ ਹੈ। ਹੁਣ ਅੱਗੇ ਆਲੂ ਦੀ ਫਸਲ ਚੱਲ ਪੈਣੀ 15-20 ਦਿਨ ਬਾਅਦ।
ਇਹੀ ਰੇਟ ਰਹਿੰਦਾ? ਹਾਂਜੀ, ਤੇ ਮਤਲਬ ਲੱਗਦਾ ਨਹੀਂ ਰੇਟ ਬਣੂਗਾ ਜੀ?
ਹਾਂਜੀ। ਨਹੀਂ ਨਹੀਂ, ਇਸ ਵਾਰੀ ਨਹੀਂ ਬਣਨਾ
ਕੋਈ ਵਿਆਹ ਸ਼ਾਦੀਆਂ ਜਿਵੇਂ ਹੁਣ ਖੁੱਲ ਜਾਣੇ ਆ ਜੀ, ਆਹ ਮਹੀਨੇ ਦੇ ਵਿੱਚ ਵਿਆਹ ਸ਼ਾਦੀਆਂ ਵੀ ਚੱਲਦੇ ਆ।
ਸਰ। ਇੱਕ ਕੱਟਾ ਪਿਆਜ਼ ਜਾਣਾ ਵਿਆਹ ਸ਼ਾਦੀ 'ਚ ਕਿੰਨਾ ਹੀ ਵਿਕਣਾ ਪਿਆਜ਼ ਹੈ ਹੀ, ਜਿੱਥੇ 10 ਕੱਟੇ ਹੁੰਦੇ ਉੱਥੇ 50 ਕੱਟੇ ਪਏ ਹੋਣ ਤਾਂ ਕਿੰਨਾ ਹੀ ਵਿਕਣਾ ਪਿਆਜ਼।
ਹਾਂ, ਸਹੀ ਹੈ ਜੀ।
ਹਾਂਜੀ
ਆਪਣੇ ਕੋਲ ਇੱਥੇ ਲੁਧਿਆਣੇ ਮੰਡੀ ਜ਼ਿਆਦਾ ਕਿਹੜਾ ਪਿਆਜ਼ ਵਿਕਦਾ ਜੀ? ਯਾਨੀ ਨਾਸਿਕ ਵਾਲਾ ਵਿਕਦਾ ਕਿ ਐਮਪੀ ਦਾ ਵਿਕਦਾ ਜੀ? ਜਾਨੀ ਸਹੀ ਹੈ ਜੀ,
ਸਰ, ਇੱਥੇ ਸਾਰਾ ਹੀ ਕੁਝ ਵਿਕਦਾ ਹੈ, ਏ ਤੋਂ ਲੈ ਕੇ ਜ਼ੈਡ, ਜਿੰਨਾ ਕੁਆੜ ਵੀ ਵਿਕਦਾ ਤੇ ਸੁਪਰ ਵੀ ਵਿਕਦਾ ਹੈ।
ਕਵਾੜੇ ਵੀ ਵਿਕੀ ਜਾਂਦਾ ਜੀ।
ਹਰ ਕਿਸਮ ਦਾ ਇੱਥੇ ਬੰਦਾ ਹੈਗਾ ਖਾਣ ਵਾਲਾ।
ਸਹੀ ਹੈ ਜੀ।
ਹਾਂਜੀ।
ਤੇ ਜਿਹੜਾ ਘੱਟੋ ਘੱਟ ਵਾਲਾ ਪਿਆਜ਼ ਕਿਹੜੀ ਸਾਈਡ ਦਾ ਆਈ ਜਾਂਦਾ ਜੀ ਆਪਣੇ ਕੋਲ ਜਾਨੀ?
ਇਸ ਟਾਈਮ ਜਿਹੜਾ ਘੱਟ ਜ਼ਿਆਦਾ ਆ ਰਿਹਾ, ਜ਼ਿਆਦਾ ਇਸ ਟਾਈਮ ਚੱਲ ਰਿਹਾ ਐਮਪੀ।
ਹਾਂਜੀ ਹਾਂਜੀ, ਕੁਆਲਿਟੀ ਵਿਖਾ ਸਕਦੇ ਹੋ ਸਾਨੂੰ ਥੋੜੀ ਜਿਹੀ ਵੀਡੀਓ ਦੇ ਵਿੱਚ? ਕੁਆਲਿਟੀ ਜ਼ਰੂਰ ਵਿਖਾ ਦੇ ਬਾਈ। ਹੈ ਆ ਜਾਓ ਮਾੜਾ ਜਿਹਾ ਬਾਈ ਜੀ, ਕੁਆਲਿਟੀ ਜ਼ਰੂਰ ਵਿਖਾ ਕੇ ਨਾਲੇ ਤੁਹਾਨੂੰ ਵਿਖਾਉਂਦੇ ਰੇਟ ਬਾਈ ਹਨਾ।
ਹਾਂਜੀ, ਆ ਜਾਓ, ਆ ਜਾਓ ਸਰ।
ਤੇ ਬਾਕੀ ਬਾਈ ਦਾ ਨੰਬਰ ਵੀ ਦੇ ਕੇ ਜਾਵਾਂਗੇ, ਜੇ ਕਿਸੇ ਵੀਰ ਭਰਾ ਨੇ, ਵਪਾਰੀ ਨੇ ਮਾਲ ਸ਼ਾਲ ਇੱਥੋਂ ਖਰੀਦਣਾ ਜੀ, ਮਾਲ ਸ਼ਾਲ ਚੱਕਣਾ ਇੱਥੋਂ, ਉਹ ਵੀ ਤੁਹਾਨੂੰ ਚੁਕਾ ਸਕਦੇ ਆ ਜੀ ਮਾਲ ਹਨਾ।
ਸਰ, ਇਹ ਐਮਪੀ ਦੀ ਕੁਆਲਿਟੀ ਹੈਗੀ।
ਇਹ ਐਮਪੀ ਦੀ ਕੁਆਲਿਟੀ ਆ ਗਈ ਹੈ ਜੀ ਹਨਾ।
ਹਾਂਜੀ, ਇਹ ਵਿਕ ਰਹੀ ਹੈ 15 ਰੁਪਏ ਕਿਲੋ।
ਇੱਕ ਮਿੰਟ, ਇਹ 15 ਰੁਪਏ ਕਿਲੋ ਜਿਹੜੀ ਐਮਪੀ ਦੀ ਕੁਆਲਿਟੀ ਹੈ ਬਾਈ, ਤੁਹਾਨੂੰ ਇੱਕ ਵਾਰੀ ਚਾਨਣੇ ਵਿਖਾ ਦਈਏ। ਲੈ ਬਾਈ, ਆਹ ਕੁਆਲਿਟੀ ਹੈ ਜਿਹੜੀ, ਇਹ 'ਚ ਕਾਲਾ ਜਿਹਾ ਦਾਗ ਨਹੀਂ ਆਉਂਦਾ ਜੀ? ਜਿਹੜਾ ਕਾਲਾ ਨਿਸ਼ਾਨ ਹੁੰਦਾ ਉਹ ਤਾਂ ਨਹੀਂ ਆਉਂਦਾ ਇਹਦੇ 'ਚ ਜੀ?
ਨਹੀਂ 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 ਨਹੀਂ, ਇਹ ਨਹੀਂ ਹੈਗਾ ਜੇ ਵਧੀਆ ਕੁਆਲਿਟੀ ਚ ਨਹੀਂ ਆਉਂਦਾ, ਹਲਕੇ ਚ ਆਉਂਦਾ ਕਾਰਬਨ।
ਹਲਕੀ ਚ ਆਉਂਦਾ ਜੀ ਹਨਾ, ਕਾਰਬਨ ਆਉਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਆਹ ਕੁਆਲਿਟੀ ਸਹੀ ਹੈ ਜੀ,
ਇਹ ਥੋੜੀ ਮੀਡੀਅਮ ਹੈ ਸਰ, ਇਹ ਵਿਕ ਰਹੀ 14 ਰੁਪਏ ਕਿਲੋ, 13 ਰੁਪਏ ਕਿਲੋ।
13-14 ਰੁਪਏ ਕਿਲੋ ਬਾਈ ਜਿਹੜੇ। ਇਹ ਵੀ ਐਮਪੀ ਦਾ ਜੀ?
ਹਾਂਜੀ, ਇਹ ਵੀ ਐਮਪੀ ਦਾ ਹੀ ਹੈ।
ਇਹ ਵੀ ਐਮਪੀ ਵਾਲੀ ਸਾਈਡ ਦਾ ਆ ਗਿਆ ਬਾਈ, ਯਾਨੀ ਭਰਤੀ 50 ਕਿਲੋ ਹੀ ਕਿ 40?
ਹਾਂਜੀ ਹਾਂਜੀ ਹਾਂਜੀ, ਅੱਗੇ ਆ ਜਾਓ। ਇਹ ਭਰਤੀ 60 ਕਿਲੋ ਦੀ ਹੈਗੀ ਜੀ।
ਇਹ 60 ਕਿਲੋ ਦੀ ਭਰਤੀ ਹੈਗੀ ਜੀ। ਆਹ ਆ ਗਿਆ ਜੀ ਅੱਗੇ ਹਨਾ ਪਿਆ।
ਹਾਂਜੀ, ਇਹ ਵੀ ਐਮਪੀ ਹੈ ਸਰ, ਇਹ ਵੀ 13-14 ਹੀ ਵਿਕਦਾ ਪਿਆ।
ਇਹ ਕਿਹੜੀ ਕੁਆਲਿਟੀ ਹੈ ਜੀ? ਇਹ ਕੀ ਰੇਟ ਹੈ ਜੀ? 13-14 ਰੁਪਏ ਬਦਲ ਬਈ। ਅੱਗੇ ਇਦੋਂ ਹੋਰ ਛੋਟੀ ਕੁਆਲਿਟੀ ਆ ਗਈ ਹੈ ਜੀ।
ਇਹ ਬੰਗਲੌਰ ਦਾ ਪਿਆ ਹੈ, ਕਰਨਾਟਕਾ ਦਾ।
ਸਹੀ ਹੈ ਜੀ। ਇਹਦਾ ਬੇਰ ਕਿੰਨਾ ਰਹਿੰਦਾ ਜੀ?
ਹਾਂ, ਇਹ ਹੀ ਸਰ ਵਿਕਦਾ ਪਿਆ, ਦਾਗੀ ਹੈ, 15-16 ਰੁਪਏ ਕਿਲੋ ਵਿਕਦਾ ਪਿਆ ਇਸ ਟਾਈਮ।
15-16 ਰੁਪਏ। ਇਹ ਦਾਗੀ ਕਰਕੇ 15-16 ਵਿਕੀ ਜਾਂਦਾ
ਹਾਂਜੀ ਹਾਂਜੀ ਸਰ, ਇਸ ਵਾਰੀ ਬਾਰਿਸ਼ ਨਾਲ ਫਸਲ ਹੀ ਖਰਾਬ ਹੋ ਗਈ।
ਤੇ ਨਹੀਂ ਵੈਸੇ ਜਾਨੀ ਇਹਦਾ ਰੇਟ ਤੇਜ਼ ਹੁੰਦਾ ਗਾ।
ਹਾਂ, ਇਹ ਵਿਕਦਾ ਸੀ ਪਹਿਲਾਂ 20-25 ਰੁਪਏ ਕਿਲੋ ਪਿਛਲੇ ਸਾਲ।
ਅੱਛਾ ਵੀ ਇਹ ਸਭ ਤੋਂ ਜਾਨੀ ਟੌਪ ਦਾ, ਨਾਸਿਕ ਤੋਂ ਵੀ ਉੱਪਰ ਦੀ ਕੁਆਲਿਟੀ ਹੈਗੀ ਜੀ ਇਹ।
ਹਾਂਜੀ, ਇਸ ਟਾਈਮ ਇਹ ਉੱਪਰ ਹੀ ਸੀ, ਪਰ ਹੁਣ ਡਾਊਨ ਹੋ ਗਈ ਹੈ।
ਉਹ ਵੈਸੇ ਡਾਊਨ ਹੋ ਗਈ ਕੁਆਲਿਟੀ ਖਰਾਬ ਹੋਣੇ ਕਰਕੇ ਨਾ ਜੀ।
ਹਾਂਜੀ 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 ਹਾਂਜੀ।
ਲੈ ਬਈ ਬਾਈ ਦਾ ਨੰਬਰ ਦੇ ਕੇ ਜਾਂਦੇ ਆ ਤੁਹਾਨੂੰ, ਜੇ ਕਿਸੇ ਵੀਰ ਭਰਾ ਨੇ, ਵਪਾਰੀ ਨੇ ਕਨੈਕਟ ਕਰਨਾ ਜੀ। ਤੇ ਬੰਗਲੌਰ ਵਾਲਾ ਪਿਆਜ਼ ਵੀ ਆਉਂਦਾ, ਨਾਸਿਕ ਵਾਲਾ। ਨਾਸਿਕ ਵਾਲਾ ਨਹੀਂ ਵਿਖਾਇਆ ਜੀ ਪਿਆਜ਼?
ਨਾ, ਅੱਜ ਕੱਲ੍ਹ ਇਸ ਟਾਈਮ ਖਤਮ ਹੈਗੀ ਜੀ ਕੁਆਲਿਟੀ।
ਨਾਸਿਕ ਵਾਲਾ ਕੁਆਲਿਟੀ ਖਤਮ ਆ ਨਾ।
ਹਾਂਜੀ,
ਤੇ ਸਹੀ ਹੈ ਜੀ, ਸਹੀ ਹੈ ਜੀ।
ਗੱਡੀ ਆ ਰਹੀ ਹੈ।
ਲੈ ਬਈ ਇਧਰ ਬਾਈ ਦਾ ਨੰਬਰ ਆ ਗਿਆ ਜਿਹੜਾ 9855825421 ਤੇ ਇਹ ਤੋਂ ਬਾਅਦ 9646787251 ਬਾਈ ਦਾ ਨੰਬਰ। ਜੇ ਕਿਸੇ ਵੀਰ ਭਰਾ ਨੇ, ਆੜ੍ਹਤੀਏ ਨੇ ਜਾਂ ਕਿਸਾਨ ਵੀਰ ਨੇ ਕਨੈਕਟ ਕਰਨਾ, ਜਿਸ ਵੀਰ ਕੋਲੇ ਪਿਆਜ਼ ਪਿਆ ਜੀ ਹੈ ਨਾ, ਜਾਂ ਖਰੀਦਣਾ ਹੋਵੇ ਮਾਲ ਸ਼ਾਲ, ਬਾਈ ਨਾਲ ਕਨੈਕਟ ਕਰ ਲਿਓ। ਹੋਰ ਠੀਕ ਹੈ ਭਰਾ, ਸਿੱਧਾ ਕਹਿਵਾ ਜੀ।
ਵਧੀਆ ਭਰਾ। ਹਾਂਜੀ ਹਾਂਜੀ, ਧੰਨਵਾਦ, ਠੀਕ ਹੈ।
ਚਲੋ ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ, Thank you ਜੀ। ਲਓ ਜੀ।